ਆ ਨੇੜੇ ਮਾਰ ਦਿਓ ਜਰਾ। ਨਾ 15ਵੇਂ ਦੇ ਵਿੱਚ ਕਿੰਨੇ ਆਏ, ਨਾ ਐਮਪੀ ਫੰਡ, ਨਾ ਪੰਚਾਇਤ ਦਾ ਫੰਡ, ਬਿਲਕੁਲ ਖਾਲੀ ਆ। ਤੇ ਇਜਲਾਸ ਕਿਹੜਾ ਪਾ ਕੇ ਲੋਕਾਂ ਨੂੰ ਦੱਸ ਦਿੱਤਾ ਵੀ ਕੀ ਲੇਖਾ ਜੋਖਾ ਸਾਡੇ ਕੋਲ ਆ। ਮੈਂ ਦੱਸ ਦਿੰਦਾ, ਇਹਨਾਂ ਨੂੰ ਪਤਾ ਹੈ ਮਲਕੀਤ ਸਿੰਘ ਨੇ ਚੱਕ ਲਿਆ ਚੱਕਣ, ਮੈਂ ਪਾਈ ਸੀ ਆਰਟੀਆਈ ਵੀ ਮੈਨੂੰ ਮਤੇ ਪਾਈ ਜਾਣ ਜੋ ਇਹਨਾਂ ਦੇ ਕਾਰਜਕਾਲ ਦੇ ਵਿੱਚ ਹੋਇਆ। ਇਹਨਾਂ ਨੇ ਰਾਤੋਂ ਰਾਤ ਪਤਾ ਨਹੀਂ ਆ ਕਿਹੜੇ ਬੰਦਿਆਂ ਨੂੰ ਸਾਈਨ ਸੂਨ ਕਰਾ ਕੇ ਮਤੇ ਚਾੜ੍ਹ ਦਿੱਤੇ ਆ। ਐਡਾ ਤਕੜਾ ਫਰਾਡ ਯਾਰ, ਦੱਸੋ ਇੱਕੇ ਬੰਦਾ ਸਾਈਨ ਕਰੀ ਜਾਂਦਾ ਹੱਥ ਸਾਰੇ ਪਿੰਡ ਦੇ। ਠੀਕ ਆ, ਤੈਨੂੰ ਬਣਾਤਾ ਹੋਊਗਾ ਯਾਰ, ਪਰ ਤੈਨੂੰ ਇਹ ਤਾਂ ਨਹੀਂ ਬਣਾਇਆ ਵੀ ਪਿੰਡ ਨੂੰ ਲੁੱਟ ਕੇ ਖਾ ਜਾ ਤੂੰ। ਹੁਣ ਤੱਕ ਦਾ ਸਿੱਟਾ ਇਹੀ ਨਿਕਲਿਆ ਬੜੇ ਦਬਾਅ ਨਾਲ। ਪਹਿਲਾਂ ਤੇ ਕਹਿੰਦਾ ਸੀ ਵੀ ਮਲਕੀਤ ਸਿੰਘ ਜਿਹੜਾ ਨਾ ਚੌਥੇ ਕੁ ਦਿਨ ਮੀਡੀਆ ਦੇ ਵਿੱਚ ਚੱਲਦਾ, ਸਾਡੇ ਪਿੰਡ ਦਾ ਨਾਂ ਬਦਨਾਮ ਕਰਦਾ। ਉਹ ਤੂੰ ਲੁੱਟ ਕੇ ਸਾਰਾ ਪਿੰਡ ਖਾ ਗਿਆ। ਤੂੰ ਬਹੁਤ ਚਾਰ ਚੰਨ ਲਾ ਤੇ ਸਾਡੇ ਪਿੰਡ ਨੂੰ, ਇਲਾਕਾ ਤੈਨੂੰ ਸਾਰਾ ਹੀ ਜਾਣਦਾ ਇਹਨੂੰ। ਇਹਨੂੰ ਸਾਰਾ ਬੱਚਾ ਬੱਚਾ ਜਾਣਦਾ, ਪੁਲਿਸ ਤੱਕ ਜਾਣਦੇ ਜੇ ਇਹ ਤਾਂ ਬੰਦਾ ਕਿੰਨਾ ਕੁ ਹੰਢਿਆ ਬੰਦਾ। ਕਿਹੜਾ ਸੈਲਫ ਦਾ ਮੈਨੂੰ ਦਿਖਾ ਦੇ ਜੇ ਜ਼ਰੂਰਤ ਹੈ ਇਹਦੇ ਵਿੱਚ। ਇਹ ਕਹਿੰਦਾ ਮਲਕੀਤ ਸਿੰਘ ਸਾਡਾ ਗਲਤ ਪ੍ਰਚਾਰ ਕਰੀ ਜਾਂਦਾ, ਇਹ ਫਲਾਨਾ ਕਰੀ ਬੈਠਾ, ਇਹ ਤਾਂ ਫਲਾਨੀ ਨੇ ਰੋਕਿਆ, ਢੈਂਗੜੀ ਰੋਕਿਆ। ਤੂੰ ਯਾਰ ਜਿੱਥੇ ਕੇਸ ਕਰਨਾ ਕਰਦੇ, ਜੋ ਕਰਨਾ ਕਰ ਲਈ। ਮੈਂ ਪਰਵਾਹ ਨਹੀਂ ਕਰਦਾ, ਤੂੰ ਤਾਂ ਬਥੇਰੀਆਂ ਮੇਰੇ ਕੋਲ ਬੰਦੇ ਭੇਜਦਾ ਰਿਹਾ ਯਾਰ, ਬੈਠ ਕੇ ਗੱਲ ਕਰ ਲੈ। ਸੈਕਟਰੀ ਇਹਦਾ ਕਹਿੰਦਾ ਬਾਹਰ ਬੈਠ ਹੋਏ, ਮੈਂ ਕਿਹਾ ਹੁਣ ਤੇਰੇ ਅੰਦਰ ਹੀ ਬੈਠਾਂਗੇ, ਬਾਹਰ ਕੀ ਬੈਠਣਾ। ਦੇਖੋ ਜੀ, ਇੱਕ ਨਾਂ ਦੀ ਸਰਪੰਚ ਆ, ਘਰ ਵਾਲਾ ਸਾਬਕਾ ਸਰਪੰਚ ਆ ਅਮਰੀਕ ਸਿੰਘ।
ਅੱਛਾ ਜੀ।
15 ਵਾਰੀ ਮੈਂ ਮੀਡੀਆ ਕੋਲ ਚਲ ਗਿਆ, 15 ਵਾਰੀ ਜਵਾਬ ਉਹਨੇ ਹੀ ਦਿੱਤਾ, ਕਦੇ ਮੀਡੀਆ ਦੇ ਵਿੱਚ ਨਹੀਂ ਆਈ ਹੈਗੀ। ਸਾਰਾ ਕੁਝ ਕਰਦੀ ਆ, ਪੈਸੇ ਜਿੱਦਾਂ ਦਾ ਮਤਾ ਪਾਉਣਾ ਪਤਾ ਵੀ ਸਾਡੇ ਖਾਤੇ 'ਚ ਪੈਣੇ ਆ ਤਾਂ ਸਾਰਿਆਂ ਨੂੰ ਪਹਿਲਾਂ ਤਿਆਰ ਹੋ ਗਏ ਮੂਹਰੇ।
ਠੀਕ।
ਪੈਸੇ ਤਾਂ ਪਹਿਲੇ ਦਿਨ ਤੋਂ ਕਹਿੰਦਾ ਆ ਗਿਆ, 30-35 ਲੱਖ ਦਾ ਫਰਾਡ ਤਾਂ ਮੈਂ ਇਹਨਾਂ ਦਾ 75 ਲੱਖ ਚੋਂ ਕੱਢੀ ਬੈਠਾ।
ਹਲੇ
ਇਹ ਤਾਂ ਆਪੇ ਦੱਸੀ ਜਾਂਦੇ, ਹੋਰ ਬਹੁਤ ਆਲੇ ਦੁਆਲੇ ਖਾਤੇ ਇਹਨਾਂ ਦੇ। ਪਹਿਲਾਂ ਤਾਂ ਖਾਤੇ ਪਤਾ ਕਰੋ ਵੀ ਕਿੰਨੇ ਕੁ ਪੰਚਾਇਤ ਦੇ ਖਾਤੇ ਤੁਹਾਡੇ, ਇਹੀ ਨਹੀਂ ਦੱਸਦੇ ਸਾਨੂੰ। ਮੰਗ ਮੈਂ ਇਹੀ ਕਰਦਾ ਵੀ ਦੇਖੋ ਜੀ, ਛੇਤੀ ਤੋਂ ਛੇਤੀ, ਹੁਣ ਬਿਗਲ ਵੱਜ ਚੁੱਕਾ ਚੋਣਾਂ ਦਾ, ਪਤਾ ਨਹੀਂ ਕਦੋਂ ਭਗਵੰਤ ਮਾਨ ਸਰਕਾਰ ਨੇ ਕਹਿਣਾ ਵੀ ਚੋਣਾਂ ਇੰਨੀ ਤਰੀਕ ਨੂੰ ਤੁਹਾਡੀਆਂ, ਰੌਲਾ ਰੱਪਾ ਪੈਣਾ ਸ਼ੁਰੂ ਹੋਣਾ। ਉਹ ਤੋਂ ਪਹਿਲਾਂ ਪਹਿਲਾਂ ਥੋੜ੍ਹਾ ਜਿਹਾ ਨਾ 2-3 ਦਿਨਾਂ ਦੇ ਵਿੱਚ ਵਿੱਚ ਇਹ ਜਿਹੜਾ ਨਿਖਰਨਾ ਚਾਹੀਦਾ, ਜਿੱਦਾਂ ਧੁੰਦ ਜਿਹੀ ਪੈਂਦੀ ਆ ਥੋੜ੍ਹੀ ਪਰੇ।
ਹਾਂਜੀ ਸਰਦਾਰ ਜੀ, ਕੀ ਨਾਮ ਆਪਣਾ, ਕਿਹੜੇ ਪਿੰਡ ਤੋਂ ਤੁਸੀਂ?
ਮੈਂ ਜੀ ਮਲਕੀਤ ਸਿੰਘ ਹੈ, ਸਾਬਕਾ ਪੰਚ।
ਪੰਚ ਸਾਹਿਬ, 2-3 ਦਿਨ ਹੋ ਗਏ ਤੁਹਾਡੀ ਇੱਕ ਵੀਡੀਓ ਵਾਇਰਲ ਹੋਣ ਡਈ ਆ ਪਿੰਡ ਦੇ ਮਸਲੇ ਨੂੰ ਲੈ ਕੇ। ਅਕਸਰ ਮਸਲਾ ਹੈ ਕੀ ਆ ਤੁਹਾਡੇ ਪਿੰਡ ਦਾ ਜੀ?
ਮਸਲਾ ਹੈਗਾ ਜੀ ਬਹੁਤ ਵੱਡੇ ਫਰਾਡ ਦਾ। ਦੇਖੋ, ਬਾਰ-ਬਾਰ ਮੈਂ ਮੀਡੀਆ 'ਚ ਤਾਂ ਹੀ ਆਉਂਦਾ ਜਾ ਕੇ ਸਾਨੂੰ ਕਿਸੇ ਪਾਸੇ ਇਨਸਾਫ ਮਿਲਦਾ ਹੀ ਨਹੀਂ ਹੈਗਾ, ਕੋਈ ਰਿਜ਼ਲਟ ਆਉਂਦਾ ਹੀ ਨਹੀਂ ਸਾਹਮਣੇ। ਮੈਂ ਖੁਦ ਵੀ ਮੈਂਬਰ ਹਾਂ ਦੇਖੋ ਆਮ ਆਦਮੀ ਪਾਰਟੀ ਦਾ, ਠੀਕ ਆ, ਸਾਡੇ ਹਲਕਾ ਇੰਚਾਰਜ ਆ ਪ੍ਰਿੰਸੀਪਲ ਪ੍ਰੇਮ ਕੁਮਾਰ, ਉਹਨਾਂ ਨੇ ਸਖਤ ਆਦੇਸ਼ ਦਿੱਤੇ ਆ ਬੀਡੀਪੀਓ ਫਿਲੌਰ ਨੂੰ ਵੀ ਭਾਈ ਜੋ ਵੀ ਹੈਗਾ ਨਾ ਇਹ 'ਚ ਗਬਨ, ਇਹ ਛੇਤੀ ਰਿਪੋਰਟ ਦੇ ਦਿਓ। ਹੁਣ ਮਹਿਕਮਾ ਪਤਾ ਨਹੀਂ ਕਾਹਤੇ ਦੇਰੀ ਲਾ ਰਿਹਾ, ਛੋਟਾ ਜਿਹਾ ਪਿੰਡ ਆ, ਅੱਜ ਤਾਂ ਸਵਾ ਮਹੀਨਾ ਹੋ ਗਿਆ ਇੱਥੇ ਦੀ ਗਿਣਤੀ ਮਿਣਤੀ ਕਰਾਏ ਨੂੰ। ਆ ਸਾਡੇ ਕੋਲ ਵੀ ਇਹਨਾਂ ਦੀ ਇੱਕ ਕਾਪੀ ਪਈ ਆ, ਮੈਂ ਤਾਂ ਦੂਜੇ ਦਿਨ ਹੀ ਸਾਰਾ ਕੁਝ ਕੱਢ ਲਿਆ।
ਅੱਛਾ ਜੀ।
ਸਾਡੇ ਕੋਲ ਬਹੁਤ ਮੁੰਡੇ ਪੜ੍ਹੇ ਲਿਖੇ ਆ, ਖੁਦ ਮੈਂ ਦੇਖੋ ਜੀ ਚਾਰ ਮੈਂਬਰ ਬਣ ਚੁੱਕਾ ਪਿੰਡ ਦਾ। ਹੁਣ ਮੇਰੀ ਘਰ ਵਾਲੀ ਐ ਐਤਕੀਂ, ਕਿਉਂਕਿ ਲੇਡੀ ਦਾ ਨਾਮ ਆ ਗਿਆ ਸੀ। ਵਧੀਆ ਪਿੰਡ ਆ, ਪਿਆਰ ਨਾਲ ਰਹਿੰਦਾ ਸਾਰਾ ਪਿੰਡ, ਲੇਕਿਨ ਇਕੱਲਾ ਹੀ ਬੰਦਾ ਸ਼ੱਕੀ ਜਾਂਦਾ ਸਾਰਾ ਕੁਝ, ਕੋਈ ਬੋਲਦਾ ਨਹੀਂ। ਅੱਜ ਕੱਲ੍ਹ ਤੁਹਾਨੂੰ ਪਤਾ ਵੀ ਮੂੰਹ ਮੱਥੇ ਕੋਈ ਲੱਗਦਾ ਨਹੀਂ ਬਾਹਲਾ, ਅਗਲਾ ਕਹਿੰਦਾ ਸਾਨੂੰ ਕੀ ਆ ਜੀ।
ਸ਼ੱਕ ਦਾ ਕੌਣ ਹੈ ਜੀ?
ਸ਼ੱਕ ਦਾ ਦੇਖੋ ਜੀ, ਮੌਜੂਦਾ ਸਰਪੰਚ ਆ ਮਨਜੀਤ ਕੌਰ, ਮੈਂ ਸਾਰਾ ਲੈ ਕੇ ਬੈਠਾ ਉਹਨਾਂ ਦਾ ਹਿਸਾਬ ਕਿਤਾਬ।
ਮੌਜੂਦਾ ਸਰਪੰਚ ਮਨਜੀਤ ਕੌਰ ਆਪ ਆ ਜਾਂ ਉਹਨਾਂ ਦਾ ਹੋਰ ਕੋਈ ਘਰ ਚੋਂ ਆ ਕੋਈ?
ਉਹ ਤਾਂ ਦੇਖੋ ਜੀ ਇੱਕ ਨਾਂ ਦੀ ਸਰਪੰਚ ਆ, ਘਰ ਵਾਲਾ ਸਾਬਕਾ ਸਰਪੰਚ ਆ ਅਮਰੀਕ ਸਿੰਘ।
ਅੱਛਾ ਜੀ।
15 ਵਾਰੀ ਮੈਂ ਮੀਡੀਆ ਕੋਲ ਚਲ ਗਿਆ, 15 ਵਾਰੀ ਜਵਾਬ ਉਹਨੇ ਹੀ ਦਿੱਤਾ, ਕਦੇ ਮੀਡੀਆ ਦੇ ਵਿੱਚ ਨਹੀਂ ਆਈ ਹੈਗੀ। ਸਾਰਾ ਕੁਝ ਕਰਦੀ ਆ, ਪੈਸੇ ਜਿੱਦਾਂ ਦਾ ਮਤਾ ਪਾਉਣਾ, ਪਤਾ ਵੀ ਸਾਡੇ ਖਾਤੇ 'ਚ ਪੈਣੇ ਆ, ਤਾਂ ਸਾਰਿਆਂ ਨੂੰ ਪਹਿਲਾਂ ਤਿਆਰ ਹੋ ਗਏ ਮੂਹਰੇ। ਆਮ ਇਜਲਾਸ ਪਾਉਣੇ ਆ ਜੀ, ਮੈਂ ਮਤੇ ਪਾਉਣੇ ਆ ਜੀ, ਸਾਰੇ ਪਾਸੇ ਮੂਹਰੇ। ਪਰ ਜਦ ਮੀਡੀਆ ਜਾਂਦਾ ਤਾਂ ਹੁਣ ਵੀ ਤੁਸੀਂ, ਮੈਂ ਬੇਨਤੀ ਕਰਦਾ ਵੀ ਇੱਕ ਵਾਰੀ ਉਹਨਾਂ ਦੀ ਡਿਬੇਟ ਤਾਂ ਲੈ ਲਿਓ ਭਾਈ, ਤੁਸੀਂ ਇੰਨਾ ਕੁਝ ਕੀਤਾ, ਕਿਉਂ ਨਹੀਂ ਮੂਹਰੇ ਆਉਂਦੇ?
ਠੀਕ ਹੈ।
ਹੁਣ ਮੂਹਰੇ ਇਲੈਕਸ਼ਨ ਆਣੇ, ਪਾ ਕੇ ਗਲ ਦੇ ਵਿੱਚ ਤੁਸੀਂ ਪੱਲੇ ਜਿਹੇ ਤਾਂ ਤੁਰ ਪੈਣਾ ਗਲੀ ਗਲੀ ਨੂੰ।
ਠੀਕ ਹੈ ਜੀ। ਤਾਂ ਹੁਣ ਤੁਸੀਂ ਸਾਨੂੰ ਕੀ ਨਵਾਂ ਦਿਖਾ ਰਹੇ ਹੋ? ਕਿਉਂਕਿ ਮੀਡੀਆ 'ਚ ਕੱਲ੍ਹ ਤੁਹਾਡਾ ਦੇਖਿਆ ਸੀ।
ਮੈਂ ਬੇਨਤੀ ਕਰਦਾ, ਮੇਰੇ ਕੋਲ ਸਾਰੇ ਮਤੇ ਆ ਫਰਾਡ ਦੇ, ਇਹਨਾਂ ਦੇ 73 74 ਨੰਬਰ ਪਾਇਆ ਜੀ। ਅੱਜ ਮਿਤੀ 22/6/2020 ਨੂੰ ਮਤਾ ਪਾਉਂਦੇ ਆ ਇਹ। ਇਹਦੇ ਵਿੱਚ ਕੀ ਲਿਖਦਾ ਵੀ 18 ਇੰਚੀ ਦਾ ਪਾਈਪ ਜਿਹੜਾ ਨਾ 2094 ਰੁਪਏ 50 ਪੈਸੇ ਨੂੰ ਸਾਨੂੰ ਖਰੀਦ ਹੋ ਰਹੀ ਆ ਤੇ 13 ਪਾਈਪ ਖਰੀਦੇ ਆ। ਮੈਂ ਕਰਾ ਦਿਆ, ਕਿਤੇ 18 ਇੰਚੀ ਦਾ ਪਾਈਪ ਨਹੀਂ ਨਿਕਲਿਆ।
ਜਿਹੜਾ ਪਾਈਪ ਲੈ ਰਹੇ ਹੋ, ਕਿਹੜੀ ਫਰਮ ਤੋਂ ਲੈਂਦੇ ਆ ਜੀ, ਕਿੱਥੋਂ ਲੈਂਦੇ ਆ ਪਾਈਪ?
ਲਿਖਿਆ ਵੀ ਇਹਨਾਂ ਸਾਡਾ ਵੀ ਸ਼੍ਰੀ ਵਿਸ਼ਵਕਰਮਾ RCC company ਤੋਂ ਅਸੀਂ ਲਿਆ, ਕਹਿੰਦੇ 18 ਇੰਚੀ ਦੇ ਪਾਈਪ ਲਏ ਆ ਅਸੀਂ 13।
ਅੱਛਾ ਜੀ।
20 ਰੁਪਏ 94 ਪੈਸੇ 50 ਪੈਸੇ ਨੂੰ ਇੱਕ ਪਾਈਪ ਆ। ਅਸੀਂ ਮਿਹਨਤੀ ਕਰਾਈ ਆ, ਪਹਿਲਾਂ ਤਾਂ ਇਹ 18 ਇੰਚੀ ਦਾ ਪਾਈਪ ਸਾਨੂੰ ਨਹੀਂ ਨਜ਼ਰ ਆਇਆ ਪਿੰਡ 'ਚ।
ਠੀਕ ਹੈ ਜੀ।
ਫਰਾਡ ਹੋ ਗਿਆ ਜੀ। ਫੇਰ ਲਿਖਦਾ 10 ਇੰਚੀ ਦਾ ਪਾਈਪ 736 ਰੁਪਏ 32 ਪੈਸੇ ਦਾ ਰੇਟ ਆ ਸਾਨੂੰ ਇੱਕ ਪਾਈਪ ਦਾ। ਅਸੀਂ 62 ਖਰੀਦੇ ਆ।
ਠੀਕ ਹੈ ਜੀ।
ਉਸੇ ਕੰਪਨੀ ਤੋਂ, ਵਿਸ਼ਵਕਰਮਾ RC, Nangal Majha, ਆਪਣੇ ਫਗਵਾੜਾ ਰੋਡ ਤੇ।
ਠੀਕ ਹੈ ਜੀ।
ਉਹ ਤੋਂ ਬਾਅਦ ਫਿਰ ਮਤਾ ਇਹਨਾਂ ਨੇ ਪਾਤਾ, ਉਹੀ 10 ਇੰਚੀ ਦਾ ਪਾਈਪ 1180 ਰੁਪਈਏ ਰੇਟ ਲਾਤਾ। ਕਹਿੰਦੇ ਯਾਰ ਇੱਥੇ ਕਿਹੜੇ ਕੋਈ ਪੁੱਛਦਾ?
ਅੱਛਾ ਜੀ।
ਬਈ ਕਿਹੜਾ ਜਿਹੜਾ 450 ਰੁਪਈਆ ਇੱਕ ਪਾਈਪ ਦੇ ਮਗਰ ਦੱਸੋ। ਉਹ ਤੋਂ ਬਾਅਦ ਫਿਰ ਖਰੀਦ ਕਿੰਨੀ ਕਰਦੇ ਆ? 306 ਪਾਈਪ।
ਅੱਛਾ ਜੀ।
450। ਅੱਜ ਵੀ ਮੈਂ ਕਹਿੰਦਾ ਪਾਈਪ ਵਾਲਾ ਕਹਿੰਦਾ ਮੈਂ ਤੁਹਾਨੂੰ 800 ਰੁਪਏ ਨੂੰ ਘਰੇ ਭੇਜ ਦਿੰਦਾ, ਭਾਵੇਂ 2 ਸਾਲ ਹੋ ਗਏ, ਕਹਿੰਦਾ ਕਿਹੜੀ ਗੱਲਾਂ। ਅਸੀਂ ਕੀ ਲੈਣਾ ਵਿੱਚੋਂ ਉਹਨਾਂ ਦੇ।
ਠੀਕ ਹੈ ਜੀ। ਕਿਹੜੇ ਸੰਨ 'ਚ ਮਤਾ ਪਾਇਆ ਇਹ?
ਇਹ ਮਤਾ ਪਾਇਆ ਜੀ, ਇਹਨਾਂ ਨੇ ਪਾਇਆ ਜੀ 22/6/2020 ਨੂੰ ਖਰੀਦ ਕਰਦੇ ਆ ਇਹ। ਇਹਨਾਂ ਨੇ ਉਦੋਂ ਲਿਆ 62 ਪਾਈਪ ਹੀ।
ਠੀਕ ਹੈ ਜੀ।
736 ਰੁਪਏ ਦੇ ਹਿਸਾਬ ਨਾਲ।
ਠੀਕ ਹੈ ਜੀ।
ਫੇਰ ਇਹ ਚੱਲ ਪਏ ਆ ਵੀ 2022 ਦੇ ਵਿੱਚ ਇਹਨਾਂ ਨੇ ਜਾ ਕੇ ਨਾ 10ਵੇਂ ਮਹੀਨੇ।
ਹਾਂਜੀ।
ਇਹ ਹੈਗਾ ਤਾਂ ਆਪਣੇ 2020 ਦਾ ਜਿਹੜਾ 6ਵੇਂ ਮਹੀਨੇ 1180 ਰੁਪਈਏ। ਮੈਂ ਪਤਾ ਕੀਤਾ ਸੀ, ਸੰਪਰਕ ਕੀਤਾ ਸੀ ਕੰਪਨੀ ਨਾਲ ਜਾ ਕੇ। ਮੈਂ ਕਿਹਾ ਭਾਈ ਸਾਹਿਬ, ਸਾਨੂੰ 10 ਕੁ ਪਾਈਪ ਚਾਹੀਦੇ ਆ, ਵੀ ਦੱਸੋ ਕਿੱਦਾਂ। ਉਹ ਕਹਿੰਦੇ ਘਰ ਪਹੁੰਚਾਈਏ ਜਾਂ ਚੱਕੂਗੇ? ਮੈਂ ਕਿਹਾ ਜੀ ਘਰੇ ਪਹੁੰਚਾ ਦਿਓ। ਕਹਿੰਦਾ ਵੀ ਤੁਹਾਨੂੰ 800 ਰੁਪਏ 'ਚ ਮੈਂ ਭੇਜ ਦਿੰਦਾ, ਕਹਿੰਦਾ ਹੋਰ 10 ਵੀ ਘਟਾ ਦੂੰ, ਇੰਨਾ ਤਾਂ ਕਿਹਾ ਉਹਨੇ।
ਠੀਕ ਹੈ।
ਸਾਰਾ ਕੁਝ ਵਿੱਚੇ ਹੋਊਗਾ। ਮੈਂ ਕਿਹਾ ਬਹੁਤ ਮਿਹਰਬਾਨੀ ਤੁਹਾਡੀ ਵੀ।
ਠੀਕ ਹੈ ਜੀ।
ਤੇ ਦੇਖੋ ਐਡਾ ਵੱਡਾ ਫਰਾਡ, ਪੂਰੇ ਮੇਰੇ ਕੋਲ ਰਿਕਾਰਡ ਆ, ਓਰੀਜਨਲ ਮੇਰੇ ਕੋਲ ਡਾਕੂਮੈਂਟ ਆ, RTI ਦੇ ਲਈ। ਤੇ ਹੋਰ ਤੁਹਾਨੂੰ ਮੈਂ ਦੱਸ ਦਿੰਦਾ, ਦੇਖੋ ਅਜੇ ਅੱਗੇ ਆਪਾਂ ਚੱਲਦੇ ਹਾਂ ਜੀ। ਇਹ ਤਾਂ ਹੋ ਗਿਆ ਪਾਈਪਾਂ ਦਾ ਹਿਸਾਬ। ਜਿਹੜਾ ਨਾ ਆਪਾਂ ਪਿੰਡ ਥਲੇ 'ਚ ਕਹਿੰਦੇ ਅਸੀਂ ਆਮ ਇਜਲਾਸ ਪਾਇਆ ਹਾੜ੍ਹੀ ਦਾ। ਪਾਇਆ ਕਿੱਦਣ ਆ? 16/6/2022 ਨੂੰ। ਸਾਰਾ ਕੁਝ ਕਹਿੰਦੇ ਪਿੰਡਾਂ ਨੇ ਦੱਸਿਆ ਕਿੰਨਾ ਕੁ ਸਾਡੇ ਕੋਲ ਆਇਆ।
ਕੀ ਕੀ ਦੱਸਿਆ ਜੀ?
ਆ ਮੈਂ ਦੱਸ ਦੇਣਾ, ਦੱਸਿਆ ਤਾਂ ਕੁਛ ਵੀ ਨਹੀਂ। ਆ ਫਰਾਡ ਦਾ ਇਜਲਾਸ ਪਰ ਆਮ ਇਜਲਾਸ ਥੋੜ੍ਹਾ ਆਇਆ ਤਾਂ। ਇਹ ਤਾਂ ਮਜ਼ਾਕ ਦਾ ਇਜਲਾਸ ਸੀਗਾ। ਅਸੀਂ ਕਹਿੰਦੇ ਬਸ ਪਿੰਡ 'ਚ ਜਾਂਦੇ ਆ, ਆਹ ਦੇਖੋ ਸਾਰਾ ਖਾਲੀ ਛੱਡ ਗਿਆ। ਆ ਦੇਖ ਲਓ ਵੀ ਮੈਂ ਦੱਸ ਦੇਣਾ ਵੀ ਕਿੰਨੇ ਪਿੰਡ ਨੂੰ ਆਇਆ, ਤੁਸੀਂ ਤਾਂ ਲਿਖਣਾ ਪਰ ਪਿੱਛੇ ਨੂੰ ਜਾਂਦੇ ਆ ਵੀ ਇਹ ਲਿਖਣਾ ਨਹੀਂ ਹੈਗਾ, ਹਾਂ ਇੱਕ ਪਤਾ ਨਾ ਲੱਗ ਜਾਵੇ ਕਿਸੇ ਨੂੰ। ਸਰਕਾਰ ਦੇ ਪੈਸੇ ਆ ਯਾਰ, ਬੰਦਾ ਬੋਰਡਾਂ ਤੇ ਲਿਖ ਕੇ ਦੱਸਦਾ ਵੀ ਇੰਨੇ ਆ ਗਿਆ ਪਿੰਡ ਨੂੰ। ਆ ਦੇਖੋ ਜੀ, ਆ ਨੇੜੇ ਮਾਰ ਦਿਓ ਜਰਾ।
ਨਾ 15ਵੇਂ ਦੇ ਵਿੱਚ ਕਿੰਨੇ ਆਏ, ਨਾ ਐਮਪੀ ਫੰਡ, ਨਾ ਪੰਚਾਇਤ ਦਾ ਫੰਡ, ਬਿਲਕੁਲ ਖਾਲੀ ਆ। ਤੇ ਇਜਲਾਸ ਕਿਹੜਾ ਪਾ ਕੇ ਲੋਕਾਂ ਨੂੰ ਦੱਸ ਦਿੱਤਾ ਵੀ ਕੀ ਲੇਖਾ ਜੋਖਾ ਸਾਡੇ ਕੋਲ ਆ? ਮੈਂ ਦੱਸ ਦਿੰਦਾ।
ਪੰਚ ਸਾਹਿਬ।
ਐਮਪੀ ਫੰਡ ਦਾ ਕੋਟਾ ਖਾਲੀ ਛੱਡਿਆ, ਲੱਖ ਰੁਪਈਆ ਸਪੈਸ਼ਲ ਆਇਆ ਸੀ ਜਿੰਮ ਦੀਆਂ ਮਸ਼ੀਨਾਂ ਲਈ। ਆਹ ਪਿਆ ਮੇਰੇ ਕੋਲ ਮਤਾ। ਮੈਂ ਪਿੱਛੇ ਜਿਹਾ ਵੀ ਬੋਲ ਕੇ ਗਿਆ ਵੀ ਮਸ਼ੀਨਾਂ ਦਿਖਾ ਦੇ ਵੀ ਕਿਹੜੀਆਂ ਜਿੰਮ ਚ ਆਈਆਂ ਲੱਖ ਰੁਪਏ ਦੀਆਂ, ਚੱਡਾ ਐਂਡ ਸੰਨ ਤੇ ਨੌ ਨੂੰ ਤੂੰ ਘੱਟ ਗਿਆ ਲੱਖ ਰੁਪਏ ਦਾ ਚੈੱਕ। ਤੇ ਪਿੰਡ ਦੇ ਪੰਚਾਂ ਦੇ ਵੀ ਸਾਈਨ ਆ ਕੁਛ, ਉਹ ਤੇ ਪੰਚ ਇਹ ਦੱਸ ਦੇਣ ਅਸੀਂ ਨਾਲ ਸੀ ਮਸ਼ੀਨਾਂ ਲਿਆਂਦੀਆਂ।
ਪੰਚ ਸਾਹਿਬ, ਤੁਸੀਂ ਇਜਲਾਸ ਦਿਖਾ ਰਹੇ ਆ। ਇਜਲਾਸ ਦਾ ਮਤਲਬ ਹੁੰਦਾ ਆ ਪਿੰਡ ਵਿੱਚ ਜੋ ਪੈਸਾ ਆਇਆ, ਪਿੰਡ 'ਚ ਜਿਹੜਾ ਕੰਮ ਹੋਇਆ ਉਹ ਦੱਸਣਾ।
ਦੱਸਣਾ।
ਜੇ ਇਜਲਾਸ ਵਿੱਚ ਵੀ ਇਹ ਚੀਜ਼ ਨੂੰ ਲੁਕਾਉਣਾ ਹੀ ਸੀਗਾ ਤੇ ਫਿਰ ਇਜਲਾਸ ਲਾਉਣ ਦਾ ਕੀ ਸੀ? ਲੋਕਾਂ ਤੋਂ ਉੱਦਾਂ ਵੀ ਲੁਕੇ ਹੋਏ ਸੀ।
ਲੋਕ ਇਹਨਾਂ ਨੂੰ ਪਤਾ ਹੈ ਮਲਕੀਤ ਸਿੰਘ ਨੇ ਚੱਕ ਲਿਆ ਚੱਕਣ, ਮੈਂ ਪਾਏ ਸੀ ਆਰਟੀਆਈ ਵੀ ਮੈਨੂੰ ਮਤੇ ਪਾਈ ਜਾਣ ਜੋ ਇਹਨਾਂ ਦੇ ਕਾਰਜਕਾਲ ਦੇ ਵਿੱਚ ਹੋਇਆ। ਇਹਨਾਂ ਨੇ ਰਾਤੋਂ ਰਾਤ ਪਤਾ ਨਹੀਂ ਆ ਕਿਹੜੇ ਬੰਦਿਆਂ ਨੂੰ ਸਾਈਨ ਸੂਨ ਕਰਾ ਕੇ ਮਤੇ ਚਾੜ੍ਹ ਦਿੱਤੇ ਆ। ਐਡਾ ਤਕੜਾ ਫਰਾਡ ਯਾਰ, ਦੱਸੋ ਇੱਕੇ ਬੰਦਾ ਸਾਈਨ ਕਰੀ ਜਾਂਦਾ ਹੱਥ ਸਾਰੇ ਪਿੰਡ ਦੇ। ਉਹ ਮੈਨੂੰ ਦਿਖਾ ਦਿਓ ਯਾਰ, ਤੁਸੀਂ ਇਜਲਾਸ ਤਾਂ ਦੱਸ ਦੇ ਕਿ ਇਹਨਾਂ ਨੂੰ ਕਿੰਨੀ ਪੇਮੈਂਟ ਆਈ ਆ, ਲੋਕਾਂ ਨੇ ਕੀ ਪ੍ਰਵਾਨਗੀ ਦੇ ਦਿੱਤੀ ਤੁਹਾਨੂੰ, ਕਿਹੜੇ ਹੱਥ ਖੜੇ ਕਰਕੇ ਪ੍ਰਵਾਨਗੀਆਂ ਕਰਕੇ ਵੀ ਤੇਰੇ ਮਤੇ ਤੂੰ ਤਾਂ ਦੱਸ ਦੇ ਕਿਉਂ ਨਹੀਂ ਪਿੰਡ ਨੂੰ ਕੀ ਆ।
ਇਜਲਾਸ ਵਿੱਚ ਵੀ ਸਾਰਾ ਖਾਲੀ ਆ।
ਖਾਲੀ ਇਜਲਾਸ ਹੈ, ਦੇਖੋ ਪੇਮੈਂਟਾਂ ਬਿਲਕੁਲ ਨਹੀਂ ਦੱਸੀਆਂ। ਇੱਕ ਬਾੜੀ ਜੀ ਚੌਧ ਮੇਰੀ ਦੱਸਤੀ ਆ 11 ਕੁ ਲੱਖ ਰੁਪਈਆ।
ਹੋਰ ਕੀ ਕਹਿੰਦੇ ਜੀ?
ਇਹਦੇ ਵਿੱਚ ਮੈਂ ਹੋਰ ਤੁਹਾਨੂੰ ਹਜੇ ਵੱਡਾ ਦਿਖਾ ਦਿੰਦਾ ਜੀ ਸਾਰਾ ਕੁਝ। ਇਹਦਾ ਘਰ ਵਾਲਾ ਅਮਰੀਕ ਸਿੰਘ ਜਿਹੜਾ ਮੋਹਰੇ ਬੋਲਦਾ, ਕਹਿੰਦਾ ਮੈਂ ਤਾਂ ਜੇਲ੍ਹ ਚੋਂ ਆਇਆ ਯਾਰ, ਪਿੰਡ ਵਾਲਿਆਂ ਨੇ ਸਰਪੰਚ ਬਣਾਤਾ। ਠੀਕ ਆ, ਤੈਨੂੰ ਬਣਾਤਾ ਹੋਊਗਾ ਯਾਰ, ਪਰ ਤੈਨੂੰ ਇਹ ਤਾਂ ਨਹੀਂ ਬਣਾਤਾ ਵੀ ਪਿੰਡ ਨੂੰ ਲੁੱਟ ਕੇ ਖਾ ਜਾ ਤੂੰ। ਤੇ ਇਹਨੂੰ ਹੁਣ ਜੋਗ ਵਾਂਗੂ ਚੁੰਬੜੇ ਹੀ ਜਾਣਾ, ਭੈਣ ਚੋ ਛੱਡਣੀ ਨਹੀਂ ਇਹ। ਇਹ ਤਾਂ ਨਹੀਂ ਤੈਨੂੰ ਕਿਹਾ ਸੀਗਾ ਇਹਨੂੰ ਵੀ ਪਿੱਛੇ ਹਟ ਜਾ, ਪਿੰਡ ਆ ਸ਼ਹੀਦਾਂ ਦਾ, ਬਹੁਤ ਬੰਦੇ ਖੜੇ ਆ ਪੜ੍ਹੇ ਲਿਖੇ ਪਿੰਡ ਦੇ, ਕਹਿੰਦੇ ਬੋਰਡ ਲਾ ਦੇਵਾਂਗੇ ਇਦਾਂ ਦੇ ਬੰਦੇ, ਕਹਿੰਦੇ ਪਿੰਡ ਨੂੰ ਜੋ ਆਊਗਾ ਨਾ ਬੋਰਡ ਲੱਗਾ ਹੋਊਗਾ, ਪਹਿਲਾਂ ਲਿਖਿਆ ਕਰਾਂਗੇ ਪਿੰਡ ਨੂੰ ਇੰਨੇ ਪੈਸੇ ਆ ਗਏ, ਸਹਿਮਤੀ ਲਵਾਂਗੇ ਮੋਹਤਬਰ ਬੰਦਿਆਂ ਦੀ, ਪੰਚਾਇਤ ਤੋਂ ਉੱਪਰ ਉੱਠਾਂਗੇ। ਯਾਰ ਤੂੰ ਤਾਂ ਸਾਰਾ ਕੁਝ ਖਾ ਗਿਆ, ਨਰੇਗਾ ਦਾ ਕਾਰਡ ਤੂੰ ਬਣਾ ਕੇ ਪੈਸੇ ਪਵਾਈ ਜਾਣਾ ਖਾਤਿਆਂ 'ਚ।
ਇਹ ਪੇਪਰ ਤੁਸੀਂ ਕਾਹਦਾ ਦਿਖਾ ਰਹੇ ਹੋ ਜੀ?
ਮੈਂ ਇੱਕ ਬੈਂਕ ਦੀ ਲਈ ਆ ਸਟੇਟਮੈਂਟ ਅਮਰੀਕ ਸਿੰਘ ਨੂੰ, ਉਹਦੀ ਘਰ ਵਾਲੀ ਦੇਖੋ ਮਨਜੀਤ ਕੌਰ ਆ ਮੌਜੂਦਾ, ਉਹ ਤਾਂ ਆਉਂਦੀ ਨਹੀਂ।
ਹਾਂ।
ਆ ਚੈੱਕ ਕੱਟ ਕੇ ਅਮਰੀਕ ਨੂੰ ਦੇਈ ਜਾਂਦੀ ਆ। ਦੱਸੋ ਘਰ ਦਾ ਖਾਤਾ ਬਣਾ ਲਿਆ ਯਾਰ, ਘਰ ਵਾਲੇ ਨੂੰ ਚੈੱਕ।
ਨਹੀਂ ਸਰ, ਜਿਹੜੇ ਸਰਪੰਚ ਸਾਹਿਬ ਦੇ ਚੈੱਕ ਕੱਟ ਕੇ ਦਿੰਦੇ ਆ, ਉਹ ਕਿਹੜੀ ਚੀਜ਼ ਦੇ ਚੈੱਕ ਕੱਟ ਕੇ ਦਿੰਦੇ ਆ?
ਸਰਪੰਚ ਸਾਹਿਬ ਦਾ ਦੇਖੋ ਜੀ, ਜਿਹੜਾ ਕੰਮ ਕਰਕੇ ਜਾਵੇ ਨਾ, ਦੇਣਾ ਤਾਂ ਉਹਨੂੰ ਹੱਕ ਹੁੰਦਾ, ਦੇ ਦਿਓ। ਇਹ ਹੁਣ ਘਰ ਵਾਲੇ ਨੇ ਕੀ ਕੰਮ ਕੀਤਾ ਇਹਦੇ ਨੇ?
ਨਹੀਂ, ਫਰਮ ਦੇ ਨਾਂ ਤੇ ਚੈੱਕ ਕੱਟਣੇ ਹੁੰਦੇ ਜਿਹੜਾ ਕੋਈ ਕੰਮ ਕਰਕੇ ਗਿਆ।
ਕੰਮ ਕਰਦਾ, ਦੇਖੋ ਫਰਮ ਦੇ ਨਾਂ ਤੇ ਕੱਟੋ, ਚਾਹੇ ਵੈਸੇ ਮਜ਼ਦੂਰ ਕੋਈ ਠੇਕੇਦਾਰ ਕੰਮ ਕਰਦਾ, ਉਹਦੇ ਨਾਂ ਤੇ ਕਰਦਾ, ਜਵਾਬ ਦੇ ਤਾਂ ਹੈਗਾ ਵੀ ਮੈਂ ਭਾਈ ਕੰਮ ਕੀਤਾ, ਮੈਂ ਪੈਸੇ ਲੈ ਲਏ, ਮੈਨੂੰ ਮਜਬੂਰੀ ਸੀ।
ਉਹਦੇ ਅਕਾਊਂਟ 'ਚ
ਅਸੀਂ ਕਹਿੰਦੇ ਦਿਓ ਯਾਰ ਮਜ਼ਦੂਰਾਂ ਨੂੰ। ਤੇ ਤੁਸੀਂ ਤਾਂ ਮਜ਼ਦੂਰਾਂ ਦੇ ਵੀ ਆਪਣੇ ਖਾਤਿਆਂ 'ਚ ਪਾ ਕੇ 7 ਲੱਖ ਰੁਪਈਆ। ਮਨਜੀਤ ਕੌਰ ਇੱਥੇ ਖਾਤਾ ਇਹਦਾ ਐਸਡੀਐਫ ਬੈਂਕ ਆ ਨਗਰ 'ਚ ਹੀ। ਮੈਂ ਖਾਤਾ ਨੰਬਰ ਵੀ ਦੇ ਦੂੰ, 5500 ਰੁਪਈਆ ਛੱਡੀ ਬੈਠੀ ਆ। 7 ਲੱਖ ਰੁਪਈਆ ਮਜ਼ਦੂਰਾਂ ਦੀਆਂ ਲੇਬਰਾਂ, ਪਤਾ ਨਹੀਂ ਕਿਹੜੇ ਜਾਅਲੀ ਟਿੱਪਰ ਕਹਿੰਦੀ ਇੱਥੇ ਰੇਤਾ ਹੈ, ਕਿਸੇ ਦਾ ਬਿੱਲ ਬਿਲਟੀ ਨਹੀਂ ਹੈਗਾ। ਕਿੰਨੇ ਕਿੰਨੇ ਸੈਂਕੜੇ ਰੇਤਾ ਸਾਨੂੰ ਦੱਸ ਕੇ ਵੀ ਇੰਨਾ ਆ ਗਿਆ, ਬਿੱਲ ਕੋਈ ਨਹੀਂ ਉਹਦੇ ਵਿੱਚ, ਉਹਦੀ ਸਟੇਟਮੈਂਟ ਲੈ ਲਓ ਵੀ ਕਿੱਥੇ ਪੈਸੇ ਕਿਹਨੂੰ ਕਢਾ ਕੇ ਦਿੱਤੇ ਨੇ। ਉਹ ਸਾਰੇ ਸ਼ਿਫਟ ਮਾਰਤੇ ਕਿਤੇ ਹੋਰ ਅਕਾਊਂਟ 'ਚ। ਇੱਥੋਂ ਪਤਾ ਲੱਗ ਜਾਣਾ ਸਾਰਾ ਕਿ ਉਹ ਮਹਿਕਮਾ ਸੁੱਤਾ ਪਿਆ। ਪ੍ਰਸ਼ਾਸਨ ਦੇਖੋ ਜੀ, ਵੋਟਾਂ ਨੇੜੇ ਆ ਗਿਆ, ਭਗਵੰਤ ਮਾਨ ਇੱਕ ਇਮਾਨਦਾਰ ਮੁੱਖ ਮੰਤਰੀ ਆ ਪੰਜਾਬ ਦਾ। ਮੈਂ ਚੱਕਰ ਚੱਕ ਗਿਆ ਸੀਗਾ, ਵੀ ਚਲੋ ਇਹਦਾ ਤਾਂ ਦੇਖ ਲਈ, ਹੁਣ ਫਰੋਲ ਕੇ ਬਹੁਤ ਕੁਝ ਨਿਕਲਿਆ ਹੋਣਾ, ਬਹੁਤ ਕੁਝ ਨਿਕਲ ਵੀ ਆਇਆ। ਆ ਮੈਂ ਵਿਜੀਲੈਂਸ ਤੱਕ ਮੈਂ ਜਾਇਆ, ਡਾਇਰੈਕਟਰ ਚੰਡੀਗੜ੍ਹ ਨੂੰ ਮੈਂ ਕਰਦਾ, ਮੇਰੇ ਤਾਂ ਬਸ ਇਹਨੇ ਹੁਣ ਵੀ ਮੈਂ ਕਹਿੰਦਾ ਜਾ ਕੇ ਤੁਸੀਂ ਨਾ ਸਰਪੰਚ ਇੱਕ ਵਾਰੀ ਮਨਜੀਤ ਕੌਰ ਨੂੰ ਪੁੱਛੋ ਭਾਈ ਕੀ ਹਿਸਾਬ ਕਿਤਾਬ ਦਾ।
ਸਰਪੰਚ ਪੰਚ ਸਾਹਿਬ, ਜਿੱਦਾਂ ਤੁਸੀਂ ਦੱਸ ਰਹੇ ਆ ਵੀ ਤੁਸੀਂ ਜਿਹੜੀਆਂ ਜੋ ਵੀ ਤੁਹਾਡੇ ਪਿੰਡ ਵਿੱਚ ਘਪਲੇਬਾਜ਼ੀਆਂ ਹੋਈਆਂ ਆ ਜਾਂ ਤੁਹਾਡੇ ਅਕੋਰਡਿੰਗ ਹੋਈਆਂ ਆ, ਤੁਸੀਂ ਇਹਦੇ ਸੰਬੰਧੀ ਤੁਸੀਂ ਵੀਡੀਓ ਦਫ਼ਤਰ ਵਿੱਚ, ਵਿਜੀਲੈਂਸ ਦਫ਼ਤਰ ਦੇ ਵਿੱਚ ਤੇ ਸੀਐਮ ਦਫ਼ਤਰ ਵਿੱਚ ਵੀ ਕੰਪਲੇਂਟ ਕਰ ਚੁੱਕੇ ਆ।
ਗਏ ਆ ਜੀ।
ਇਹਨਾਂ ਇੰਨੀਆਂ ਕੀਤੀਆਂ ਹੋਈਆਂ ਕੰਪਲੇਂਟਾਂ ਦਾ ਹੁਣ ਤੱਕ ਦਾ ਕੀ ਸਿੱਟਾ ਨਿਕਲਿਆ?
ਹੁਣ ਤੱਕ ਦਾ ਸਿੱਟਾ ਇਹੀ ਨਿਕਲਿਆ ਬੜੇ ਦਬਾਅ ਨਾਲ। ਪਹਿਲਾਂ ਤੇ ਕਹਿੰਦਾ ਸੀ ਵੀ ਮਲਕੀਤ ਸਿੰਘ ਜਿਹੜਾ ਨਾ ਚੌਥੇ ਕੁ ਦਿਨ ਮੀਡੀਆ ਦੇ ਵਿੱਚ ਚੱਲਦਾ, ਸਾਡੇ ਪਿੰਡ ਦਾ ਨਾਂ ਬਦਨਾਮ ਕਰਦਾ, ਉਹ ਤੂੰ ਲੁੱਟ ਕੇ ਸਾਰਾ ਪਿੰਡ ਖਾ ਗਿਆ, ਤੂੰ ਬਹੁਤ ਚਾਰ ਚੰਨ ਲਾ ਤੇ ਸਾਡੇ ਪਿੰਡ ਨੂੰ, ਇਲਾਕਾ ਤੈਨੂੰ ਸਾਰਾ ਹੀ ਜਾਣਦਾ, ਇਹਨੂੰ ਸਾਰਾ ਬੱਚਾ ਬੱਚਾ ਜਾਣਦਾ, ਪੁਲਿਸ ਤੱਕ ਜਾਣਦੇ ਜੇ ਇਹ ਤਾਂ ਬੰਦਾ ਕਿੰਨਾ ਕੁ ਹੰਢਿਆ ਬੰਦਾ। ਇਹ ਮੈਨੂੰ ਦੱਸਦਾ ਬਦਨਾਮ ਕਰਦਾ, ਪਿੰਡ ਨੂੰ ਕਰਾਂਗੇ ਸਵਾਰ ਅਸੀਂ, ਕੋਈ ਗੱਲ ਨਹੀਂ, ਸਾਰਾ ਕੁਛ ਲਵਾਵਾਂਗੇ, ਕਢਾਵਾਂਗੇ ਵੀ। ਹੁਣ ਆਹ ਸ਼ਹੀਦਾਂ ਨੂੰ ਰਸਤਾ ਜਾਂਦਾ ਦੇਖੋ ਜੀ ਮੇਨ ਕੋਲੋਂ ਅਸੀਂ ਮਿੱਟੀ ਸਟਾਤੀ ਆ ਇਹਦੇ ਉੱਤੇ ਵੀ ਚਲੋ ਯਾਰ ਮਿੱਟੀ ਮੈਂ ਪਵਾ ਦਿੰਦਾ। ਇੰਟਰਲੋਕ ਪਈ ਸੀ, ਇਹਨੇ ਬੰਦ ਕਰ ਦਿੱਤਾ ਬਿਲਕੁਲ ਨਹੀਂ। ਅੱਜ 2.5 ਸਾਲ ਹੋ ਚੱਲੇ ਇਹਨੂੰ ਬੰਦ ਨੂੰ, ਤੇ 2.5 ਸਾਲਾਂ 'ਚ ਤਾਂ ਸੰਸਦ ਭਵਨ ਬਣ ਕੇ ਤਿਆਰ ਹੋ ਗਈ ਸੀ, ਮੋਦੀ ਨੇ ਕਰਾਤੀ, ਕਹਿੰਦਾ ਲਓ ਜੀ ਆ ਖੜੀ ਆ, ਇਹ ਰਸਤਾ ਛੱਡ ਗਿਆ।
ਤੁਹਾਡੇ ਪਿੰਡ ਨੂੰ ਸੈਕਟਰੀ ਕਿਹੜਾ ਪੈਂਦਾ ਜੀ?
ਸੈਕਟਰੀ ਆ ਸਰਜੀਤ ਸਿੰਘ।
ਉਹਨਾਂ ਨੇ ਕੰਟੈਕਟ ਕੀਤਾ ਤੁਸੀਂ?
ਸੰਪਰਕ ਕੀਤਾ, ਉਹ ਤਾਂ ਇਹਦੀ ਵੀ ਮਾਂ ਆ ਮੂਹਰੇ ਬੈਠੀ।
ਅੱਛਾ ਜੀ।
ਆ ਸਾਰੀਆਂ ਟ੍ਰਾਂਜੈਕਸ਼ਨਾਂ ਜਿੰਨੀਆਂ ਕੀਤੀਆਂ ਖਾਤਿਆਂ 'ਚ ਲੋਕਾਂ ਦੇ ਚੈੱਕ ਕੱਟ ਕੱਟ ਕੇ ਦਿੰਦਾ, ਇਹ ਸਰਜੀਤ ਸਿੰਘ ਦਿੰਦਾ।
ਤੇ ਤੁਹਾਡਾ ਜੀ ਤੁਸੀਂ ਇੱਕ ਜੇਈ ਦਾ ਜ਼ਿਕਰ ਕਰ ਰਹੇ ਸੀ, ਉਹਨਾਂ ਦਾ ਕੀ ਨਾਂ ਹੈ?
ਉਹਦਾ ਰਾਜਕੁਮਾਰ ਆ ਜੀ। ਦੇਖੋ ਜੀ ਅੱਜ ਮਹੀਨੇ ਤੋਂ ਉੱਪਰ ਹੋ ਗਿਆ, 5 ਦਸੰਬਰ ਦੀ ਸਾਡੇ ਚੱਲ ਪਈ ਆ ਇਹ ਮਿਹਨਤੀ ਦੀ ਆ ਕਾਪੀ ਮੇਰੇ ਕੋਲ ਪਈ ਆ ਸਾਰੀ, ਜੋ ਵੀ ਆ ਉਹ ਤੋਂ ਮੈਂ ਲੈ ਲਈ ਨਕਲ। ਕਿਹਾ ਸੀਗਾ ਮਹੀਨੇ ਦੇ ਵਿੱਚ ਵਿੱਚ ਦੇ ਦੂੰ। ਪਹਿਲੀ ਤਾਂ ਗੱਲ ਇਹ ਆ ਦੇਖੋ ਜੇਈ ਸਾਹਿਬ ਦਾ ਤਾਂ ਪਹਿਲਾ ਕੰਮ ਹੁੰਦਾ ਵੀ ਯਾਰ ਪਿੰਡ 'ਚ ਕੰਮ ਚੱਲਦਾ ਨਾ, ਐਸਟੀਮੇਟ ਲੱਗਦਾ, ਫਿਰ ਪੈਸੇ ਦਿੱਤੇ ਜਾਂਦੇ ਆ ਵੀ ਆਹ ਤੁਹਾਡਾ ਪਾਸ ਹੋ ਗਿਆ ਪੈਸੇ ਦੇ ਦਿਓ।
ਬਿਲਕੁਲ ਜੀ।
ਦੇਖਿਆ ਤਾਂ ਜਾਵੇ। ਪਹਿਲਾਂ ਤਾਂ ਕਿਸੇ ਜੇਈ ਨੇ ਆ ਕੇ ਦੇਖਿਆ ਨਹੀਂ ਇਹਨੂੰ ਪਿੰਡ ਦੇ ਵਿੱਚ। ਇੰਨੀਆਂ ਪੇਮੈਂਟਾਂ ਕਰੋੜ ਦੇ ਨੇੜੇ ਤੁਸੀਂ ਲੈਣ ਦੇਣ ਕਰ ਦਿੱਤਾ ਵੀ ਪੇਮੈਂਟ ਤਾਂ ਤੁਹਾਡੀ, ਤੂੰ ਤਾਂ ਹੁਣ ਜੇਈ ਨੂੰ ਦਿਖਾਉਂਦਾ।
ਮਤਲਬ ਪਹਿਲਾਂ ਚੀਜ਼ ਦਾ ਐਸਟੀਮੇਟ ਲੱਗਦਾ, ਫੇਰ ਹੀ ਅਦਾਇਗੀ ਹੁੰਦੀ ਆ।
ਫੇਰ ਅਦਾਇਗੀ ਹੁੰਦੀ ਆ ਜੀ।
ਇੱਥੇ ਉਲਟ ਚੱਲ ਰਿਹਾ, ਅਦਾਇਗੀਆਂ ਪਹਿਲਾਂ ਹੋ ਗਈਆਂ ਤੇ ਐਸਟੀਮੇਟ ਹੁਣ ਲੱਗ ਰਿਹਾ ਨੇ।
ਹੁਣ 2 ਸਾਲ ਬਾਅਦ ਐਸਟੀਮੇਟ ਲੱਗ ਰਿਹਾ, ਹੁਣ ਵੀ ਪੂਰਾ ਸਹਿਯੋਗ ਨਹੀਂ ਦਿੰਦੇ। ਕਿਤੇ ਕਹਿੰਦੇ ਮੇਰਾ ਫਲਾਨਾ ਦਿਖਾਉਣੇ ਵਾਲਾ ਰਹਿੰਦਾ, ਉਹ ਵਿਚਾਰਾ ਰੁਕ ਜਾਂਦਾ। ਮੈਨੂੰ ਪਤਾ ਨਹੀਂ ਕੀ ਗੱਲ, ਮਹਿਕਮਾ ਇੰਨੀ ਯਾਰ ਮੈਂ ਤਾਂ ਇੱਕ ਤੇਜ਼ ਹੋ ਕੇ ਕਾਰਵਾਈ ਕਰਾਉਂਦਾ ਤਾਂ ਨਹੀਂ ਕੋਈ ਪੱਲੇ ਪੈਣ ਡਿਆ। ਆਪਣੇ ਆਪ ਕੀ ਕਰ ਦੂਗੇ ਇਹ ਤਾਂ। ਇਹ ਗਰਾਊਂਡ ਲੈਵਲ ਆ ਸਾਡਾ, ਜੇ ਕਿਤੇ ਕਾਮਯਾਬੀਆਂ ਦੇਖਣੀਆਂ ਕਿਸੇ ਸੂਬੇ ਦੀਆਂ ਪੰਚਾਇਤਾਂ ਸਵਰਗ ਬਣਾਉਂਦੀਆਂ, ਦੇਖੋ ਪੈਸੇ ਤਾਂ ਆਉਂਦੇ ਆ ਉੱਪਰੋਂ। ਇਹ 'ਚ ਕਿਸੇ ਤਰ੍ਹਾਂ ਦੀ ਕੋਈ ਸ਼ੱਕ ਨਹੀਂ ਹੈਗੀ, ਚਾਹੇ ਕੋਈ ਸਰਕਾਰ ਪੈਸੇ ਪਾਉਂਦੀ ਆ, ਇਹ ਥੱਲੇ ਛਕੀ ਜਾਂਦੇ ਆ, ਕੋਈ ਪੁੱਛਦਾ ਨਹੀਂ ਕਿਸੇ ਨੂੰ, ਲੋਕਾਂ ਦੇ ਦਬਾਅ ਬਣਾ ਕੇ ਰੱਖਦੇ ਆ।
ਪੰਚ ਸਾਹਿਬ, ਜਿਹੜੇ ਇੰਟਰਲੋਕ ਲੱਗੀ ਉਹ ਕਿੰਨੀ ਕੁ ਪਿੰਡ ਤੁਹਾਡੇ ਲੱਗ ਚੁੱਕੀ ਹੈ ਜੀ?
ਸਾਡੇ ਪਿੰਡ ਜੀ 1.5 ਤੋਂ 2 ਲੱਖ ਦੇ ਵਿੱਚ ਵਿੱਚ ਇੰਟਰਲੋਕ ਆਈ ਆ, ਮੈਂ ਉਹ ਵੀ ਤੁਹਾਨੂੰ ਜ਼ਿਕਰ ਕਰ ਦਿੰਦਾ।
ਇੰਟਰਲੋਕ ਜਿਹੜੀ ਆਈ ਆ ਉਹ ਕਿਹੜੀ ਫਰਮ ਤੋਂ ਆਈ ਆ?
ਫਾਰਮ ਜ਼ਿਆਦੇ ਤਾਂ ਹੈਗੇ ਆਪਣੇ ਵਿਸ਼ਵਕਰਮਾ RCC ਦੀ, ਹੋਰ ਵੀ ਕਈ ਤਰ੍ਹਾਂ ਦੀਆਂ ਇੱਥੇ ਪੈਪ ਉੱਥੋਂ ਵੀ ਆਈ ਆ ਕਈ ਆ ਕਿ।
ਅੱਛਾ, ਪੈਪ ਵੀ ਉੱਥੇ ਆਈ ਤੇ ਇੰਟਰਲੋਕ ਵੀ ਉੱਥੇ ਆਈ। ਕਿੰਨੇ mm ਇੰਟਰਲੋਕ ਲੱਗੀ ਦੀ?
ਦੇਖੋ ਜੀ MM ਜਿਹੜੇ ਆ ਨਾ, ਇਹਨਾਂ ਨੇ ਜ਼ਿਆਦੇ ਤਾਂ 80 mm ਦਾ ਸਾਡੇ ਵਿੱਚ ਬਿੱਲ ਦਾ ਭੁਗਤਾਨ ਕੀਤਾ।
ਹੂੰ।
80 mm ਬਹੁਤ ਘੱਟ ਨਿਕਲੀ ਆ।
ਅੱਛਾ ਜੀ।
ਇਹਦਾ 15 ਰੁਪਏ 47 ਪੈਸੇ ਰੇਟ ਲਾਉਂਦੇ ਆ ਇਹ। ਉਹ ਤੋਂ ਬਾਅਦ ਆ ਗਏ 60 mm, ਉਹਦਾ ਲਾਉਂਦੇ ਆ 12 ਰੁਪਏ 66 ਪੈਸੇ।
ਹੂੰ।
ਫਿਰ ਆ ਗਏ 50 mm, ਉਹਦਾ ਲਾਉਂਦੇ ਆ 10 ਰੁਪਏ 95 ਪੈਸੇ।
ਹੂੰ।
ਨਿਕਲੀ ਕਿੰਨੀਆਂ ਸਾਡੇ? ਕੋਈ 45 ਕੁ, 50 ਤੇ 40 ਦੇ ਵਿੱਚ ਵਿੱਚ।
ਹੂੰ। ਠੀਕ ਹੈ ਜੀ।
ਜ਼ਿਆਦੇ 50 ਵਾਲੀ ਨਿਕਲੀ ਆ, ਬਿੱਲ ਜ਼ਿਆਦੇ ਪੇ ਹੋਇਆ ਜੀ ਸਾਡੇ 80 ਤੇ 60 ਦੇ, ਲੱਗੀ ਨਹੀਂ।
60 ਦਾ ਮਤਲਬ ਉਹ ਲੱਗੀ ਘੱਟ ਆ।
ਫਿਰ ਪੈਪਾਂ ਦਾ ਜ਼ਿਕਰ ਦੱਸ ਦਿੰਦਾ ਜੀ। ਪੈਪ ਅਸੀਂ ਸਾਰੇ
ਸਰ, ਇਹਦੇ ਬਾਰੇ ਤੁਸੀਂ ਸੈਕਟਰੀ ਨਾਲ ਜਾਂ BDO madam ਨਾਲ ਜਾਂ ਆਪਣੇ ਜੇਈ ਨਾਲ ਕਿਸੇ ਨਾਲ ਕੋਈ ਕੰਟੈਕਟ, ਤੁਸੀਂ ਪੂਰਾ ਚਿੱਠਾ ਦਿਖਾਇਆ ਨਹੀਂ ਉਹਨਾਂ ਨੂੰ ਕਿ ਆਹ ਚਿੱਠਾ ਹੈ, ਇਹਨਾਂ ਬਾਰੇ ਕੋਈ ਕਾਰਵਾਈ ਕੀਤੀ ਨਹੀਂ ਉਹਨਾਂ ਨੇ ਕੋਈ?
ਦੇਖੋ ਜੀ, ਮੈਂ ਤਾਂ ਕੋਈ ਮਹਿਕਮਾ ਛੱਡਿਆ ਨਹੀਂ ਜਿੱਥੇ ਨਹੀਂ ਦਿਖਾਇਆ ਹੈਗਾ, ਚਿੱਠੀਆਂ ਮੇਰੇ ਕੋਲ ਪਈਆਂ। ਪਿਛਲੇ 1.5 ਸਾਲ ਤੋਂ ਮੈਂ ਤੁਰਿਆ ਇਸ ਪਾਸੇ 2022 ਦਾ। ਅਖਬਾਰ ਪਈ ਆ, ਸਭ ਤੋਂ ਵੱਡਾ ਪ੍ਰੂਫ ਦੇਖੋ, ਮੈਨੂੰ ਇਕੱਲਾ ਹੀ ਦੱਸੀ ਜਾਂਦੇ ਆ ਵੀ ਪਹਿਲਾਂ ਹੀ ਮਲਕੀਤ ਸਿੰਘ ਆ, ਆ ਪਿੰਡ ਵਾਸੀ ਨਾਲ ਖੜ੍ਹੇ ਆ। ਰੌਲਾ ਤਾਂ ਉੱਥੋਂ ਪੈ ਗਿਆ ਸੀਗਾ, ਇਹ ਕਹਿੰਦੇ 45 ਲੱਖ ਆ, ਮੈਂ ਕਿਹਾ 75 ਲੱਖ ਆ। ਹੁਣ ਮੂੰਹ ਨਾਲ ਬੋਲਦਾ ਵੀ 75 ਆ, ਕਹਿੰਦਾ 20 ਹੋਰ ਆ।
ਅੱਛਾ ਜੀ।
ਮੰਨ ਲਓ 95 96 ਹੋ ਗਿਆ।
95 96 ਹੋ ਗਿਆ। ਔਰ ਦੇਖ ਲਓ ਵੀ ਕਿੰਨੇ ਕਿ ਨਹੀਂ ਛੱਡੇ ਆ। ਦੇਖੋ, ਮੈਂ ਤਾਂ ਇਹ ਕਹਿੰਦਾ ਵੀ 2019 30 ਦਸੰਬਰ 2018 ਨੂੰ ਇਹ ਸਰਪੰਚੀ ਲਈ ਸੀ ਇਹਨਾਂ ਨੇ। ਤੁਸੀਂ 2019 ਦੇ ਜਨਵਰੀ ਤੋਂ ਲੈ ਕੇ ਤੇ ਅੱਜ ਤੱਕ ਬੈਂਕ ਦੀ ਸਟੇਟਮੈਂਟ ਇਹਨਾਂ ਦੀ ਸਾਰੀ ਕਢਾ ਦੇਣ ਇਹ, ਵੀ ਪਹਿਲਾਂ ਤਾਂ ਪਤਾ ਲੱਗੇ ਪਿੰਡ ਨੂੰ ਪੈਸੇ ਕਿੰਨੇ ਆਏ ਆ।
ਹੂੰ ਹੂੰ
ਇੱਕ ਪਾਸੇ ਆਪਣੇ ਖਰਚੇ ਦਿਖਾਉਣ, ਕਿੰਨੇ ਬਚਿਆ, ਸਾਰੇ ਪਤਾ ਲੱਗ ਜਾਣਾ ਕਿੰਨੇ ਘਪਲਾ ਕਰ ਗਿਆ, ਕੀ ਕੁਝ ਕਰ ਗਿਆ। ਆ ਇੱਕ ਆ ਦੇਖੋ, ਜਿਹੜਾ ਆਪਾਂ ਗੱਲ ਕਰਦੇ ਆ ਨਾ ਜਿਮ ਦੀਆਂ ਮਸ਼ੀਨਾਂ ਦਾ, ਇਜਲਾਸ ਪਾਉਂਦੇ ਆ, ਉਹ ਚ ਐਮਪੀ ਫੰਡ ਦਾ ਕੋਈ ਪੈਸਾ ਨਹੀਂ ਦਿਖਾਉਂਦੇ।
ਹੂੰ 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 ਹੂੰ
ਐਮਪੀ ਫੰਡ ਚ ਲਿਖ ਇਹ ਤੇ ਮਤੇ 'ਚ ਪਾਉਂਦਾ ਵੀ ਐਮਪੀ ਫੰਡ ਤੋਂ ਸਾਨੂੰ 1 ਲੱਖ ਰੁਪਏ ਦੀ ਗ੍ਰਾਂਟ ਪ੍ਰਾਪਤ ਹੋਈ ਕਿੰਨੀ 17/10/2021 ਨੂੰ।
ਇਜਲਾਸ ਵਿੱਚ ਨਹੀਂ ਕੋਈ ਜ਼ਿਕਰ ਇਹਦਾ।
ਇਜਲਾਸ ਬਿਲਕੁਲ ਨਹੀਂ ਦੱਸਦੇ, ਕਿਉਂਕਿ ਕਿਹੜੇ ਮਸ਼ੀਨਾਂ ਲਿਆਉਣੀਆਂ, ਕਿਹੜੇ ਕਿਤੇ ਆਪਾਂ ਦੇਣਾ। ਚੱਡਾ ਐਂਡ ਸੰਨ ਦੱਸਦੇ ਕਿਹੜੀ ਫਰਮ ਹੈ ਇਹ। ਇਹ ਚੱਡਾ ਐਂਡ ਸੰਨ ਚ ਹੈਗੀ ਵੀ ਆ ਕਿ ਕਿਤੇ ਉੱਦਾਂ ਕੋਈ ਇਹਨਾਂ ਦਾ ਕੋਈ ਰਿਸ਼ਤੇਦਾਰੀ ਆ ਚੱਡਾ ਐਂਡ ਸੰਨ ਚ ਉਹਦੇ ਖਾਤੇ 'ਚ ਚਲ ਗਈ। ਕਿੱਥੇ ਪੈਸੇ ਗਏ ਦਿਖਾਓ ਮਸ਼ੀਨਾਂ ਭਾਈ, ਆ ਸਾਰੇ ਪੈਸਿਆਂ ਦੀਆਂ ਬਿੱਲ ਦਿਖਾ ਦਿਓ।
ਏਡੇ ਵੱਡੇ ਕਿਹੜੀ ਧਾਂਦਲੀ ਹੋਈ ਹੈ ਜਾਂ ਘਪਲੇ ਹੋਏ ਆ, ਤੁਸੀਂ ਇਹਨੂੰ ਕਿਹਨੂੰ ਮਤਲਬ ਇਹਦਾ ਜ਼ਿੰਮੇਵਾਰ ਮੰਨਦੇ ਆ?
ਮੈਂ ਤਾਂ ਜੀ ਦੇਖੋ ਜੀ, ਪਹਿਲਾਂ ਤਾਂ BDO ਦਫ਼ਤਰ ਜਿਹੜਾ ਨਾ ਸਾਰਾ ਹੀ ਇਹਦਾ ਜ਼ਿੰਮੇਵਾਰ ਆ। ਜੇ ਅਸੀਂ ਦਫ਼ਤਰ ਚੱਲ ਜਾਈਏ ਨਾ, ਸਾਨੂੰ ਇੱਦਾਂ ਦੇਖਦੇ ਆ ਵੀ ਜਿੱਦਾਂ ਖਰਾ ਕੋਈ ਬਾਹਰੋਂ ਕੌਣ ਆ ਗਿਆ ਸੀ।
ਵੀਡੀਓ ਦਫ਼ਤਰ ਸਾਨੂੰ ਕਿਹੜਾ ਪੈਂਦਾ ਜੀ?
ਪੈਂਦਾ ਸਾਨੂੰ ਫਿਲੌਰ BDO ਦਫ਼ਤਰ।
ਵੀਡੀਓ ਦਫ਼ਤਰ ਫਿਲੌਰ।
ਦੇਖੋ, ਬੀਡੀਪੀਓ ਆਪਣੇ BDO ਸਾਹਿਬ ਨੂੰ ਬਹੁਤ ਬੇਨਤੀਆਂ ਕੀਤੀਆਂ, 1.5-2 ਸਾਲ ਹੋ ਗਏ। ਹੁਣ ਦੇਖੋ ਇਹ ਤਾਂ ਕਿੰਨਾ ਕੁ ਕੰਮ ਆ, ਸਾਰਾ ਰਿਕਾਰਡ ਮੈਂ ਰੱਖੀ ਬੈਠਾ, ਇਹ ਤਾਂ ਕਾਰਵਾਈ ਦੂਜੇ ਦਿਨ ਹੋਣੀ ਚਾਹੀਦੀ ਸੀ ਵੀ ਲਿਆਓ ਆਪਣਾ ਤੁਸੀਂ ਕਾਰਵਾਈ ਰਜਿਸਟਰ। ਪਹਿਲਾਂ ਤਾਂ ਸਾਲ ਇੱਕ ਆਪਣਾ ਸਰਕਾਰੀ ਰਿਕਾਰਡ ਨਹੀਂ ਜਮ੍ਹਾਂ ਕਰਾਇਆ ਸਰਜੀਤ ਸਿੰਘ ਨੇ,
ਸਰਜੀਤ ਸਿੰਘ ਕਿਹੜਾ ਸੈਕਟਰੀ ਪੰਚ?
ਸੈਕਟਰੀ ਆ ਪੰਚਾਇਤ। ਦੇਖੋ ਹੁਣ ਭਗਵੰਤ ਮਾਨ ਸਰਕਾਰ ਨੇ 2-3 ਦਿਨ ਹੋ ਗਏ ਪੰਚਾਇਤਾਂ ਭੰਗ ਕਰ ਦਿੱਤੀਆਂ ਔਰ ਆਦੇਸ਼ ਕਰ ਦਿੱਤੇ ਜਾਰੀ ਵੀ ਜੋ ਵੀ ਇਹਨਾਂ ਦਾ ਸਰਕਾਰੀ ਰਿਕਾਰਡ ਹੈ ਜਮ੍ਹਾਂ ਕਰਾ ਲਓ।
ਹੂੰ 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 ਹੂੰ
ਇਹ ਸੈਕਟਰੀ ਫੇਰ ਰਿਕਾਰਡ ਮੈਨੂੰ ਜੇਈ ਕਹਿੰਦਾ, ਮਿਲੇ ਸੀ ਕੱਲ੍ਹ ਜਾ ਕੇ, ਮੈਂ ਕਿਹਾ ਜੇਈ ਸਾਹਿਬ ਹੁਣ ਤਾਂ ਚੋਣ ਜਾਬਤਾ ਲੱਗ ਗਿਆ, ਜਾਂ ਦੱਸ ਦਿਓ ਨਾ ਸਾਡੇ ਕਿੰਨੇ ਕੁ ਪੈਸੇ ਇਹਨੇ ਨੋ ਡਿਊ ਲੈਣ ਨੂੰ ਫਿਰਨਾ। ਐਡਾ ਘਪਲਾ ਕਰਕੇ ਮੁੜ ਕੇ ਨੋ ਡਿਊ ਇਹਨਾਂ ਨੇ ਲੈਣ ਨੂੰ ਫਿਰਨਾ ਇੱਥੇ। ਕਹਿੰਦਾ ਯਾਰ ਵੀ ਉਹ ਮੇਰੇ ਤੋਂ ਫੇਰ ਰਿਕਾਰਡ ਲੈ ਗਿਆ ਸਰਕਾਰੀ ਸਰਜੀਤ ਸਿੰਘ।
ਹੂੰ ਹੂੰ
ਮੈਂ ਕਿਹਾ 1.5 ਸਾਲ ਪਹਿਲਾਂ ਨਹੀਂ ਦਿੱਤਾ, ਸਾਲ ਉਹਨੇ ਹੁਣ ਨਹੀਂ ਤੁਹਾਨੂੰ ਦੇਣਾ, ਚਿੱਠੀਆਂ ਕੱਢੀ ਜਾਂਦੇ, ਕਿੱਡੀ ਕੁ ਵੱਡੀ ਗੱਲ ਆ ਇਹ। ਯਾਨੀ ਰਲ ਮਿਲ ਕੇ ਦੇਖੋ ਜੀ, ਬਿਲਕੁਲ ਵੀ ਕਿਸੇ ਪਾਸੇ ਕੋਈ ਸਾਨੂੰ ਚੰਗਾ ਸਹਿਯੋਗ ਨਹੀਂ ਮਿਲਿਆ।
ਤੁਹਾਡੇ ਹਿਸਾਬ ਨਾਲ ਕਿੱਦਾਂ ਪਿੰਡ ਨੂੰ 96 ਲੱਖ ਰੁਪਈਆ ਆਇਆ ਆ, ਅੰਦਾਜ਼ਨ ਕਿੰਨੇ ਕੁ ਪੈਸੇ ਲੱਗੇ ਹੋਣਗੇ?
ਪੈਸੇ ਤਾਂ ਪਹਿਲੇ ਦਿਨ ਤੋਂ ਕਹਿੰਦਾ ਆ ਗਿਆ, 30-35 ਲੱਖ ਦਾ ਫਰਾਡ ਤਾਂ ਮੈਂ ਇਹਨਾਂ ਦਾ 75 ਲੱਖ ਚੋਂ ਕੱਢੀ ਬੈਠਾ।
ਹਾਲੇ 20 ਹੋਰ ਵੱਧ ਗਏ।
ਇਹ ਤਾਂ ਆਪੇ ਦੱਸੀ ਜਾਂਦੇ ਹੋਰ ਬਹੁਤ ਆਲੇ ਦੁਆਲੇ ਖਾਤੇ ਇਹਨਾਂ ਦੇ। ਪਹਿਲਾਂ ਤਾਂ ਖਾਤੇ ਪਤਾ ਕਰੋ ਵੀ ਕਿੰਨੇ ਕੁ ਪੰਚਾਇਤ ਦੇ ਖਾਤੇ ਤੁਹਾਡੇ, ਇਹੀ ਨਹੀਂ ਦੱਸਦੇ ਸਾਨੂੰ।
ਕੀ ਮੰਗ ਕਰਦੇ ਹੋ?
ਮੰਗ ਮੈਂ ਇਹੀ ਕਰਦਾ ਵੀ ਦੇਖੋ ਜੀ, ਛੇਤੀ ਤੋਂ ਛੇਤੀ ਹੁਣ ਬਿਗਲ ਵੱਜ ਚੁੱਕਾ ਚੋਣਾਂ ਦਾ, ਪਤਾ ਨਹੀਂ ਕਦੋਂ ਭਗਵੰਤ ਮਾਨ ਸਰਕਾਰ ਨੇ ਕਹਿਣਾ ਵੀ ਚੋਣਾਂ ਇੰਨੀ ਤਰੀਕ ਨੂੰ ਤੁਹਾਡੀਆਂ, ਰੌਲਾ ਰੱਪਾ ਪੈਣਾ ਸ਼ੁਰੂ ਹੋਣਾ। ਉਹ ਤੋਂ ਪਹਿਲਾਂ ਪਹਿਲਾਂ ਥੋੜ੍ਹਾ ਜਿਹਾ ਨਾ 2-3 ਦਿਨਾਂ ਦੇ ਵਿੱਚ ਵਿੱਚ ਇਹ ਜਿਹੜਾ ਨਿਖਰਨਾ ਚਾਹੀਦਾ, ਜਿੱਦਾਂ ਧੁੰਦ ਜਿਹੀ ਪੈਂਦੀ ਆ ਥੋੜ੍ਹੀ ਪਰੇ ਹੋਣੀ ਚਾਹੀਦੀ ਆ ਹੁਣ। ਵੀ ਇੰਨੇ ਪੈਸੇ ਆਏ ਸੀ, ਇੰਨੇ ਨਹੀਂ ਲਾਏ, ਇੰਨਾ ਇਹਨਾਂ ਤੋਂ ਘਟਾਲਾ ਯਾਰ, ਲਕੋ ਕਾਹਦਾ ਇੱਕ ਕੀ ਕਿੱਡਾ ਕਿਸੇ ਬੰਦਾ ਵੱਡਾ ਐਵੇਂ ਲਕੋ ਰੱਖੀ ਜਾਂਦੇ ਆ। ਹੈਂ, ਸਰਕਾਰ ਦੇ ਮੂਹਰੇ ਕੀ ਹੁੰਦੇ ਆ ਇਹ ਚੀਜ਼ਾਂ ਜੇ ਆਪਾਂ ਕਰਨਾ ਚਾਹੀਏ। ਤੇ ਨੰਬਰ 2 ਮੈਂ ਹੋਰ ਵੀ ਦੱਸ ਦਿੰਦਾ, ਕਹਿੰਦਾ ਮਲਕੀਤ ਸਿੰਘ ਨੇ ਕੀ ਕਰਾਇਆ ਸੀਗਾ, ਪੰਚਾਇਤਾਂ ਸਾਰੀਆਂ ਨਾਲ ਮੈਂ ਰਲ ਕੇ ਚੱਲਿਆ, ਰੋਕਦਾ ਆਪ ਆ ਗਿਆ, ਜੇ ਕਿ ਦੂਜਾ ਸਰਪੰਚ ਬਣ ਗਿਆ ਪੰਚਾਂ ਨੂੰ ਕਹਿ ਦੇਣਾ ਵੀ ਇਹਨੂੰ ਮਤਾ ਨਹੀਂ ਪਾਉਣਾ। ਮੈਂ ਉੱਠਿਆ ਸੀ, ਮੈਂ ਕਿਹਾ ਮਤੇ ਪਾਉਣੇ ਆ, ਸਰਪੰਚ ਪਹਿਲੀ ਸਰਜੀਤ ਕੌਰ ਜਿੱਤੀ ਸੀ, ਅੱਜ ਮੈਂ ਤੁਹਾਡੇ ਨਾਲ ਖੁੱਲ੍ਹ ਕੇ ਗੱਲਾਂ ਕਰਨ ਲੱਗਾ। ਇਹ ਮੈਨੂੰ ਕਹਿੰਦਾ ਨਾ ਇਹ ਰੋਕਦਾ ਸੀ ਮਤਿਆਂ ਨੂੰ। ਮੈਂ ਕਿਹਾ ਗੱਲ ਸੁਣ ਅਮਰੀਕ ਸਿੰਘ, ਜੇ ਤੂੰ ਨਹੀਂ ਨਾ ਜਿੱਤਿਆ ਤਾਂ ਉਹ ਬੰਦੇ ਜਿੱਤ ਗਏ ਤਾਂ ਪਿੰਡ ਦੇ ਭਲਾਈ ਲਈ ਬਣੇ ਆ ਉਹ। ਉਹ ਕਹਿੰਦੇ ਦੁਬਾਰਾ ਖੜਨਾ ਵੀ ਹੈ ਨਹੀਂ। ਇਹਨੇ ਸਾਰੇ ਰੋਕ ਲਏ ਪੰਚ ਆਪਣੇ। ਮੈਂ ਉੱਧਰ ਗਿਆ, ਮੈਂ ਕਿਹਾ ਭਾਈ ਆਪਾਂ ਮਤਾ ਪਾਉਣਾ, ਕੰਮ ਚਲਾ ਪਿੰਡ ਦਾ। ਉਹ ਕਹਿੰਦਾ ਯਾਰ ਕੰਮੇ ਕਰਾਉਣਾ ਕਿਹੜੀ ਗੱਲ ਆ, 2-3 ਸਾਲ ਰਹਿ ਗਏ। ਅਸੀਂ ਚਲਾਏ ਛੱਪੜਾਂ ਦੀਆਂ ਸਫਾਈਆਂ ਕਰਾਈਆਂ, ਇੱਥੇ ਟੂਰਨਾਮੈਂਟ ਹੁੰਦਾ ਸਾਡਾ ਕਬੱਡੀ ਦਾ ਵਰਲਡ ਕੱਪ ਆ ਹੋਣਾ ਫਰਵਰੀ 'ਚ, 30-35 ਲੱਖ ਮੁੰਡੇ NRI ਲਾਉਂਦੇ ਆ ਸਾਡੇ, ਬਹੁਤ ਤਗੜਾ ਮੇਜਰ ਲੀਗ ਦੇ ਮੈਚ ਬਹੁਤ ਮਹਿਣਾ ਰਖਾਉਂਦੇ ਆ ਕਰਾਉਣੇ, ਪ੍ਰਬੰਧ ਬਹੁਤ ਵੱਡਾ ਹੁੰਦਾ। ਸਾਰੀ ਸਫਾਈ ਕਰਾ ਕੇ ਦਿੱਤੀ ਆ, ਇਹਨੂੰ ਨਜ਼ਰ ਨਹੀਂ ਆਉਂਦੀ ਵੀ ਕੀ ਕੀਤਾ ਸੀ ਇਹਨਾਂ ਨੇ, ਇਹਨਾਂ ਨੂੰ ਹਜੇ ਤੱਕ ਨਜ਼ਰ ਨਹੀਂ ਆਉਂਦਾ।
ਬਿਲਕੁਲ ਵੀ ਜਾਣੀ ਕਿ ਜਿੰਨਾ ਤੁਹਾਡੇ ਆਧਾਰ ਖੇਤਰ 'ਚ ਸੀ ਉਦੋਂ ਵੱਧ ਕੰਮ ਕਰ।
ਮੈਂ ਕਿਹਾ ਵੱਧ ਕੀਤਾ ਔਰ ਸਾਰਿਆਂ ਨੂੰ ਨਾਲ ਲੈ ਕੇ ਕੀਤਾ, ਇੱਦਾਂ ਦਾ ਅਸੀਂ ਲੁਕੋ ਰੱਖਿਆ ਨਹੀਂ। ਪੈਸੇ ਕਿੰਨੇ ਇਹੀ ਨਹੀਂ ਦੱਸਣਾ ਪਿੰਡ ਨੂੰ, ਦੱਸੋ ਯਾਰ ਕਿੱਡੀ ਬਦਕਿਸਮਤੀ ਆ, ਪਿੰਡ ਨੂੰ ਪੈਸੇ ਆਉਂਦਾ ਤੂੰ ਦੱਸਦਾ ਕਿਸੇ ਨੂੰ ਇਜਲਾਸ ਦੇ ਵਿੱਚ ਤੂੰ ਨਹੀਂ ਦੱਸਦਾ। ਲੋਕੀ ਕਹਿੰਦੇ ਪ੍ਰਵਾਨਗੀ ਦੇਤੀ, ਬਹੁਤ ਵੱਡਾ ਜੀ, ਸਾਰਿਆਂ ਨੇ ਸਹਿਮਤੀ ਉਹ ਸਹਿਮਤੀ ਕਾਹਦੀ ਦੇਤੀ ਜਾਂ ਦੱਸੇ ਕੁਛ ਨਹੀਂ ਤੁਸੀਂ। ਹੈਂ? ਆ ਬਾਕੀ ਦੇਖੋ ਜੀ, ਆਹ ਪਾਸ ਹੀ ਮਤਾ ਨੇ ਜਿਹੜਾ ਆਪਾਂ ਕਹਿ ਸਕਦੇ ਵੀ 2000 ਜਿਹੜਾ ਸਟੋਨ ਡਸਟ ਕਿਹੜਾ ਟਰਾਲਾ ਲੈ ਕੇ ਆ ਗਿਆ, ਇਹਨਾਂ ਨੂੰ ਪੁੱਛ ਲਓ 100 ਫੁੱਟ ਦੇ ਵਿੱਚ ਕਿੰਨੇ ਸੈਂਕੜੇ ਆਉਂਦੇ ਆ, ਸੈਂਕੜੇ ਦੇ ਵਿੱਚ ਕਿੰਨੇ ਟਨ ਹੁੰਦੇ ਆ, ਟਨ ਦੇ ਵਿੱਚ ਕਿੰਨੇ ਕੁਆਂਟਲ ਹੁੰਦੇ ਆ, ਮੈਨੂੰ ਦੱਸ ਦੇਣ। ਇਹਨਾਂ ਨੇ ਤਾਂ ਮਾਰਤੀਆਂ ਜੀਰਵਾਂ ਜੀਆਂ ਦਬਾ ਦਬ, ਪੈਸੇ ਖਾਣੇ ਦੀ ਕੋਈ ਉੱਥੇ ਰੇਤਾ ਨਹੀਂ ਸਾਡੇ ਇੰਨਾ ਆਇਆ। ਲੋਕਾਂ ਨੇ ਪੁੱਛਿਆ, ਕਹਿੰਦੇ ਗਲੀ 'ਚ ਭਰਾਵਾ ਕੋਲੋਂ ਸਟਾ ਕੇ ਨਾ ਅਸੀਂ ਉੱਤੇ ਪਾਉਂਦੇ ਰਹੇ ਹਾਂ ਪੰਚਾ, ਮੋਹਰੇ ਨਹੀਂ ਆਉਂਦੇ, ਕਈਆਂ ਨੇ ਲੇਬਰਾਂ ਆਪ ਦਿੱਤੀਆਂ, ਬੋਲਦੇ ਆ ਸਾਰੇ। ਇੰਨੇ ਪੈਸੇ ਆਏ ਹੋਣ, ਹੈਂ 90-90 ਤੁਸੀਂ ਜਾ ਕੇ ਦੱਸੋ ਸੈਂਕੜੇ ਰੇਤਾ ਚਿੱਟਾ, 90-90 ਸੈਂਕੜੇ ਸਟੋਨ ਡਸਟ। ਔਰ ਫਿਰ ਆਹ ਬਜਰੀ ਕਹਿੰਦੇ ਅਸੀਂ ਆਹ ਮੁੱਲ ਲਿਆਂਦੀ ਆ ਜੀ, ਕਹਿੰਦੇ ਰੋੜੀ ਇੱਟਾਂ ਸਾਡੀਆਂ ਪਹਿਲੀਆਂ ਗਲੀਆਂ ਦੀਆਂ ਪੱਟੀਆਂ ਇਹਨਾਂ ਨੇ, ਕਿੱਥੇ ਦੇਤੀਆਂ ਕਿਹਨੂੰ ਦੇਤੀਆਂ ਸਾਨੂੰ ਨਹੀਂ ਪਤਾ ਹੈਗਾ। ਮੈਂ ਕਹਿੰਦਾ ਪੂਰਾ ਐਸਟੀਮੇਟ ਲੱਗ ਜਾਵੇ ਬਹੁਤ ਜਲਦੀ, ਬਹੁਤ ਵੱਡਾ ਘਟਾਲਾ ਇਹਦੇ ਵਿੱਚੋਂ ਨਿਕਲਣਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਫੈਲਿਆ।
ਹਾਂਜੀ।
ਵੈਸੇ ਤਾਂ ਸਰਕਾਰ ਵੱਲੋਂ ਫ੍ਰੀ ਦਵਾਈਆਂ ਦਿੱਤੀਆਂ ਗਈਆਂ, ਜਿਹੜਾ ਛਿੜਕਾਅ ਕਰਦੇ ਸੀ ਅਲਕੋਹਲ ਜਿਹਾ ਇੱਕ ਹੁੰਦਾ ਸੀ, ਪਾਣੀ ਦੇ ਡਰਮਾਂ 'ਚ ਭਰ ਭਰ ਕੇ ਆਪਾਂ ਪੰਪਾਂ ਨਾਲ ਮੈਂ ਖਿਲਾਰਦਾ ਰਿਹਾ।
ਬਿਲਕੁਲ। ਬਿਲਕੁਲ ਜੀ।
MP ਆਪਣੇ ਇੱਥੇ ਸਾਡੇ ਆ ਗਿਆ ਬਲਾਕ ਸੰਮਤੀ ਮੈਂਬਰ ਹਰਮੇਸ਼ ਲਾਲ ਜੀ, ਸਰਪੰਚ ਵੀ ਪਹਿਲਾਂ ਕਰ ਗਿਆ, ਫ੍ਰੀ ਵਰਤਾਉਂਦੇ ਰਹੇ, ਕਹਿੰਦੇ ਮਿਲਦਾ ਯਾਰ ਕੋਈ ਪੈਸਾ ਨਹੀਂ। ਇਹਨਾਂ ਨੇ ਮਤਾ ਪਾਤਾ ਕਿ 23/6/2020 ਨੂੰ ਕੀ ਲਿਖਦੇ ਆ, ਸਰਪੰਚ ਸ਼੍ਰੀਮਤੀ ਮਨਜੀਤ ਕੌਰ ਦੀ ਪ੍ਰਧਾਨਗੀ ਹੇਠ ਕਹਿੰਦੀ ਮਤਾ ਪਾਇਆ ਗਿਆ। ਮਤਾ ਪੇਸ਼ ਕੀ ਹੋਇਆ, ਕੋਵਿਡ-19 ਕਰੋਨਾ ਮਹਾਮਾਰੀ ਜੋ ਕਿ ਸਾਰੀ ਦੁਨੀਆ ਵਿੱਚ ਫੈਲੀ ਹੋਈ ਸੀ, ਮੁੱਖ ਰੱਖਦੇ ਹੋਏ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਪਿੰਡ ਵਿੱਚ ਹੀਪੋਕਲੋਰਾਈਡ ਨਾਂ ਦੀ ਦਵਾਈ ਦਾ ਕਾਫੀ ਦਿਨਾਂ ਤੱਕ ਛਿੜਕਾਅ ਕੀਤਾ ਗਿਆ, ਜਿਸ ਦਾ ਭੁਗਤਾਨ ਕਰਨਾ ਬਾਕੀ ਹੈ। ਇਸ ਲਈ ਪੰਚਾਇਤ ਬਹੁਤ ਸੰਮਤੀ ਨਾਲ ਮਤਾ ਪਾਸ ਕਰਦੀ ਹੈ ਕਿ ਉਪਰੋਕਤ ਭੁਗਤਾਨ ਕਰਨ ਲਈ 5581 ਰੁਪਏ ਦਾ ਚੈੱਕ, ਚੈੱਕ ਨੰਬਰ 29 ਇਹ CFSB ਦੇ ਨਾਮ ਕੱਟਿਆ ਜਾਵੇ 5581 ਦਾ। ਔਰ ਇੱਧਰ ਸਾਡੇ ਕੋਲ ਕਿੰਨਾ ਕੱਟਦੇ ਆ? 55,812 ਦਾ, 50,000 ਦਾ ਸਿੱਧਾ ਫਰਾਡ। ਕਿਤੇ ਬਹਿ ਜਾਣ ਮੇਰੇ ਨਾਲ ਕਾਨਫਰੰਸ ਕਰਨ।
ਨਹੀਂ, ਇੱਥੇ 5500 ਦਾ ਕੱਟਿਆ ਤਾਂ ਉੱਥੇ ਕਿਉਂ 55,000 ਦਾ ਕੱਟਿਆ?
ਇੱਕ ਦੂਣੀ ਆ, ਕਹਿੰਦੇ ਕਿਹੜੀ ਗੱਲ ਆ? 5581, ਉਧਰ 55,812। ਉਹ ਦੇਤਾ ਸਟੇਟਮੈਂਟ ਮੇਰੇ ਕੋਲ ਬੇਕਰੀ ਪਈ ਆ HDFC ਦੀ, ਚੈੱਕ ਨੰਬਰ ਪੂਰਾ ਉੱਤੇ ਚੜਿਆ ਹੋਇਆ ਵੀ ਇੰਨਾ ਕੰਪਨੀ ਚਲ ਗਿਆ, ਕੌਣ ਪੈਸੇ ਲੈ ਗਿਆ ਵਿੱਚੋਂ ਇਹਦੇ ਸਾਰੇ। ਐਡਾ ਫਰਕ, ਸੌਦਾ ਲੈਣ ਗਏ ਤਾਂ 10 ਰੁਪਏ ਨਹੀਂ ਛੱਡਦੇ ਦੁਕਾਨਦਾਰ ਨੂੰ। ਯਾਰ 50,000 ਦਾ ਕਿਹੜਾ ਫਰਕ ਇੰਨਾ ਝਾਲੂ? ਇਹ ਕਹਿ ਰਹੇ ਵੀ ਭੁਲੇਖਾ ਲੱਗ ਗਿਆ 50,000 ਦਾ ਇਹਨਾਂ ਨੂੰ।
ਆ ਫਿਰ 100 200 ਦਾ ਮੰਨ ਜਾਂਦੇ।
ਮੈਂ ਮੰਨਦਾ ਚਲੋ ਯਾਰ 5500 ਸੀਗਾ, ਚੱਲ 5800 ਦੇ ਆਏ ਆ। ਉਹ ਤੁਸੀਂ 55,000 ਕਿਉਂਕਿ ਇਹ ਕੀ ਗੱਲ ਹੈ ਕਿ ਤੁਹਾਡਾ ਆਪਣਾ ਮਿਹਨਤ ਦਾ ਨਹੀਂ ਪੈਸਾ?
ਕਿਤੇ ਇੱਦਾਂ ਤਾਂ ਨਹੀਂ ਦੁਕਾਨਦਾਰ ਤੇ ਜਦੋਂ ਗਏ ਆ ਦੁਕਾਨ 'ਚ ਉਦੋਂ ਤਾਂ ਨਹੀਂ ਕੋਈ ਮਿਸਟੇਕ ਹੋ ਗਈ ਕੁਛ?
ਮੈਂ ਕਹਿੰਦਾ ਮਿਸਟੇਕ ਐਡੀ ਵੱਡੀ ਤਾਂ ਅਸੀਂ ਮੰਨਦੇ ਨਹੀਂ ਹੈਗੇ।
ਨਾਲੇ ਸਰਕਾਰੀ ਮਤਾ ਪਾਇਆ ਚੀਜ਼ ਮਤੇ 'ਚ।
ਮਤਾ ਪਾਇਆ, ਪੈਸੇ ਤਾਂ ਕਹਿੰਦੇ ਲੁੱਟਣ ਨੂੰ ਖਜ਼ਾਨਾ, ਇਹ ਤਾਂ ਕਹਿੰਦੇ ਪਰਸਨਲ ਖਜ਼ਾਨਾ ਯਾਰ, ਉੱਦਾਂ ਵੀ ਲੈਣੇ ਆ, ਚੱਲ ਇੱਧਰ ਦੁਨੀਆ ਲਾ ਦੇ, ਕਿਹੜੀ ਗੱਲ ਆ? ਆ ਦੇਖੋ ਜਾ ਹੋ ਗਿਆ ਹਿਸਾਬ ਕਿਤਾਬ। ਤੇ ਸਾਡੇ ਕੰਮ ਚੱਲਿਆ ਸੀ ਮੈਸੀ ਹਰਬੰਸ ਲਾਲ ਜੀ।
ਅੱਛਾ।
ਪਿੰਡ ਦਾ ਸਾਡੇ ਨੌਜਵਾਨ ਮੁੰਡਾ ਬਾਹਰ ਚਲ ਗਿਆ ਬੈਠਾ। ਠੀਕ ਆ, ਨਹੀਂ ਮੋਹਰੇ ਆਉਂਦੇ, ਮਜਬੂਰੀ ਹੋਊਗੀ ਇਹਨਾਂ ਦੀ ਕੋਈ। ਮੈਂ ਨਹੀਂ ਕਹਿੰਦਾ ਮੋਹਰੇ ਆਓ, ਕਿਉਂਕਿ ਮੋਹਰੇ ਜਿਹਨੇ ਆਉਣਾ ਨਾ, ਜਿੱਦਾਂ ਕਹਿੰਦੇ ਉਹ ਜਿਹੜਾ ਕੁੰਡਾ ਖੋਲੂ ਤਾਂ ਕੁਛ ਨਾ ਕੁਛ ਬੋਲੂਗਾ। ਇਹ ਤੇ ਸਾਰਾ ਕੁਝ ਚੱਲਦਾ ਸਾਡੇ ਨਾਲ, ਅਸੀਂ ਕਿਹੜੇ ਪਰਵਾਹ ਕਰਦੇ ਹਾਂ ਕਿਸੇ ਗੱਲ ਦੀ। ਉਹਨੂੰ ਕੱਟਿਆ ਜੀ ਸੈਲਫ ਦੇ ਚੈੱਕ ਇਹਨਾਂ ਨੇ ਉਸ ਬੰਦੇ ਨੂੰ।
ਓਕੇ।
ਹਰਬੰਸ ਲਾਲ ਨੂੰ ਇੱਕ ਸੈਲਫ ਦਾ ਚੈੱਕ ਇਹਨਾਂ ਨੇ ਕੱਟਿਆ, ਉਹਦਾ ਚੈੱਕ ਨੰਬਰ ਹੈਗਾ 37, 24,900 ਰੁਪਏ ਦਾ। ਤੇ ਇੱਕ ਉਹਨੂੰ ਚੈੱਕ ਇਹਨਾਂ ਨੇ ਕੱਟਿਆ 24,900 ਦਾ, ਇੱਕ 99,000 ਦਾ ਚੈੱਕ ਕੱਟਿਆ ਸੈਲਫ ਦਾ, ਕੈਸ਼ ਕਰਾ ਗਏ। ਇਹਨਾਂ 'ਚ ਦਮ ਆ ਨਾ ਅਮਰੀਕ ਸਿੰਘ ਤੋਂ ਤਾਂ ਦਿਖਾ ਰਵੇ ਵੀ ਕਿਹੜਾ ਹਰਬੰਸ ਸਿੰਘ ਆ ਜਿਹਦੇ ਨਾਂ ਤੇ ਸੈਲਫ ਦਾ ਚੈੱਕ ਕੱਟ ਕੇ ਕੈਸ਼ ਕਰਾ ਕੇ ਗਿਆ ਬੰਦਾ ਬੈਂਕ 'ਚੋਂ। 420 ਦਾ ਪਰਚਾ ਬਣਦਾ, ਕਿਹਨੇ ਕੈਸ਼ ਕਰਾ ਲਿਆ? ਉਹ ਬੰਦਾ ਤਾਂ ਬਾਹਰ ਬੈਠਾ ਜੀ ਬਹੁਤ ਚਿਰ ਦਾ, ਉਹ ਤਾਂ ਕਹਿੰਦਾ ਮੈਨੂੰ ਤਾਂ ਯਾਰ ਲੇਬਰੇ 12-13 ਹਜ਼ਾਰ
ਸਰ, ਕਿਹੜੇ ਕਿਹੜੇ ਸੰਨ ਵਿੱਚ ਚੈੱਕ ਕੱਟਿਆ ਗਿਆ?
ਇਹ ਚੈੱਕ ਕੱਟਿਆ ਜੀ 3/8/2020 ਦਾ ਮਤਾ ਪਾਇਆ ਔਰ 37 ਆ। ਮੇਰੇ ਕੋਲ ਸਾਰੀ ਸਟੇਟਮੈਂਟ ਪਈ ਆ, ਮੈਂ ਤੁਹਾਨੂੰ ਸਾਰਾ ਹੀ ਦੱਸ ਦਿੰਦਾ ਇਹਦਾ।
ਤੇ ਸਰ, ਉਹ ਕਿੰਨੇ ਚਿਰ ਦਾ ਬਾਹਰ ਹੈ ਉਹ, ਕੁਛ ਆਈਡੀਆ ਹੈ ਕਿੰਨੇ ਕੁ ਚਿਰ ਦਾ?
ਬੰਦਾ ਦੇਖੋ ਜੀ, ਉਹਦਾ ਭਰਾ ਇੱਥੇ ਨਰਹਿ ਰਿਹਾ। ਉਹ ਕੰਮ ਕਰਦੇ ਰਹੇ, ਕਹਿੰਦੇ ਵੀ ਅਸੀਂ ਕੰਮ ਕੀਤਾ ਸੀ ਜਿੰਨਾ ਚਿਰ ਚਲਾਇਆ, ਸਾਨੂੰ ਪੇਮੈਂਟਾਂ ਦੇ ਵਿੱਚ ਇਹਨਾਂ ਨੇ ਬਹੁਤ ਖਰਾਬ ਕੀਤਾ ਸੀ, ਛੱਡ ਗਏ। ਉਹਨੇ ਦੱਸਿਆ ਮੈਨੂੰ ਆਪਣੇ ਹਿਸਾਬ ਨਾਲ ਵੀ ਕਹਿੰਦਾ ਵੀ ਸਾਡਾ ਕੰਮ ਕੋਈ 20,000 ਦਾ ਸੀਗਾ, 10,000 ਸਾਨੂੰ ਦਿੱਤਾ ਸੀਗਾ, ਮੱਥਾ ਟੇਕ ਦਿੱਤਾ, ਭਰਾ ਪਿੱਛੇ ਹਟ ਜਾਂਦੇ।
ਨਹੀਂ ਨਹੀਂ ਸਰਦਾਰ ਜੀ, ਅਸੀਂ ਇਹ ਪੁੱਛਦੇ ਹਾਂ ਕਿ ਉਹ ਕਿਹੜੇ ਸੰਨ 'ਚ ਬਾਹਰ ਗਿਆ ਤਾਂ ਚੈੱਕ ਕਿਹੜੇ ਸੰਨ ਦਾ ਉਹਨੇ?
ਮੈਂ ਕਿਹਾ ਜੀ ਇਹ ਦੱਸ ਦੇਵੇ ਹਰਬੰਸ ਸਿੰਘ ਕੌਣ ਹੈ ਜਿਹਨੂੰ ਇਹਨੇ ਸੈਲਫ ਦਾ ਚੈੱਕ ਕੱਟ ਕੇ ਦਿੱਤਾ, ਇਹਨਾਂ ਨੂੰ ਤਾਂ ਪਤਾ ਹੀ ਹੋਊਗਾ। ਮੈਂ ਤਾਂ ਇੱਥੇ ਖੜਾ। ਇਹ ਕਹਿ ਰਵੇ ਵੀ ਆਹ ਹਰਬੰਸ ਸਿੰਘ ਆ, ਵੀ ਦੇਖੋ ਸੈਲਫ ਦਾ ਚੈੱਕ ਦਿੱਤਾ ਇਹਨੇ, ਕੰਮ ਕੀਤਾ। ਯਾਰ ਕਿਹੜਾ ਹਰਬੰਸ, ਹਰਬੰਸ ਦਾ ਤਾਂ ਦੱਸ ਦੇਵੇ। ਹੁਣ ਇਹਦਾ ਵੀ ਹੁਣ ਮੈਂ ਇਹ ਨਹੀਂ ਕੋ ਪਤਾ। 99,000 ਦਾ ਤੁਸੀਂ ਉਹਨੂੰ ਇੱਕ ਦਿੱਤਾ ਸੈਲਫ ਦਾ ਚੈੱਕ, 24,900 ਦਾ, ਯਾਰ 1.25 ਲੱਖ ਰੁਪਈਆ ਕਿਹੜਾ ਹਰਬੰਸ ਆ ਸਾਡੇ ਪਿੰਡ ਕੀ ਕੰਮ ਕਰ ਗਿਆ ਇਹ? ਕਿਹੜਾ ਸੈਲਫ ਦਾ ਮੈਨੂੰ ਦਿਖਾ ਰਵੇ ਜੇ ਜ਼ਰੂਰਤ ਹੈ ਇਹਦੇ ਵਿੱਚ। ਇਹ ਕਹਿੰਦਾ ਮਲਕੀਤ ਸਿੰਘ ਸਾਡਾ ਗਲਤ ਪ੍ਰਚਾਰ ਕਰੀ ਜਾਂਦਾ, ਇਹ ਫਲਾਨਾ ਕਰੀ ਬੈਠਾ, ਇਹ ਤਾਂ ਫਲਾਨੀ ਨੇ ਰੋਕਿਆ, ਧੈਮਕੜੀ ਰੋਕਿਆ। ਤੂੰ ਯਾਰ ਜਿੱਥੇ ਕੇਸ ਕਰਨਾ ਕਰਦੇ, ਜੋ ਕਰਨਾ ਕਰ ਲਈ। ਮੈਂ ਪਰਵਾਹ ਨਹੀਂ ਕਰਦਾ, ਤੂੰ ਤਾਂ ਬਥੇਰੀਆਂ ਮੇਰੇ ਕੋਲ ਬੰਦੇ ਭੇਜਦਾ ਰਿਹਾ ਯਾਰ, ਬੈਠ ਕੇ ਗੱਲ ਕਰ ਲੈ। ਸੈਕਟਰੀ ਇਹਦਾ ਕਹਿੰਦਾ ਬਾਹਰ ਬੈਠ ਹੋਏ। ਮੈਂ ਕਿਹਾ ਹੁਣ ਤੇਰੇ ਅੰਦਰ ਹੀ ਬੈਠਾਂਗੇ, ਬਾਹਰ ਕੀ ਬੈਠਣਾ? ਬਥੇਰੇ ਕਰਦੇ ਰਹੇ ਆ, ਵੀਡੀਓ ਨੂੰ ਕਹਿੰਦੇ ਰਹੇ ਜਾ ਕੇ, ਕਹਿੰਦੇ ਯਾਰ ਬੈਠ ਲਓ। ਮੈਂ ਕਿਹਾ ਕਿ ਇਹਨਾਂ ਕੀ ਬੈਠਣਾ ਸੀ ਨਾ, ਲੁੱਟ ਕੇ ਸਾਡਾ ਪਿੰਡ ਖਾ ਗਿਆ ਸ਼ਹੀਦਾਂ ਦਾ ਔਰ ਹੋਰ ਚੱਲਣਾ ਇਹਨਾਂ ਨਾਲ ਫਿਰ ਪੱਲੇ ਜਾਂ ਗਲਾਂ 'ਚ ਪਾ ਕੇ ਸਾਨੂੰ ਦੇ ਦਿਓ, ਸਾਨੂੰ ਦੇ ਦਿਓ।
ਤੁਸੀਂ ਜਿਹੜੇ ਹਰਬੰਸ ਰਾਮ ਦੇ ਚੈੱਕ ਆਇਆ, ਇਹਨਾਂ ਨਾਲ ਤੁਸੀਂ ਪਹੁੰਚ ਕੀਤੀ ਤੁਹਾਨੂੰ ਭਾਈ ਇਹ ਪੈਸੇ?
ਮੈਂ ਕੀਤੀ, ਉਹਦੇ ਭਰਾ ਨਾਲ ਕੀਤੀ ਮੈਂ, ਮਾਨ ਕੇ ਉਹਦਾ ਭਰਾ। ਮੈਂ ਕਿਹਾ ਵੀਰ ਮੇਰਾ ਤੇ ਗੱਲ ਸੁਣ ਵੇ, ਤੁਸੀਂ ਕੰਮ ਕੀਤਾ ਪਿੰਡ ਦੇ ਵਿੱਚ, ਤੁਸੀਂ ਤਾਂ ਯਾਰ ਕਹਿੰਦੇ ਸਾਨੂੰ ਪੈਸੇ ਪਹਿਲੇ ਨਹੀਂ ਪੂਰੇ, ਕਹਿੰਦਾ ਬਿਲਕੁਲ ਨਹੀਂ ਮਿਲੇ ਪੰਚਾ। ਮੈਂ ਕਿਹਾ ਫੋਟੋਆਂ ਖਿੱਚ ਲੈ, ਲੈ ਜਾ, ਜਾਂ ਤੂੰ ਪੁੱਛਦਾ ਲੈ ਜਾ ਕੇ। ਹੁਣ ਕੀ ਮਜਬੂਰੀ ਆ ਉਹਨਾਂ ਦੀ, ਮੈਨੂੰ ਨਹੀਂ ਸਮਝ ਆਉਂਦੀ ਵੀ ਕਿਉਂ ਨਹੀਂ ਪੁੱਛਦੇ ਹੈਗੇ। ਅਸੀਂ ਤਾਂ ਪੁੱਛਣਾ। 1.25 ਲੱਖ ਰੁਪਇਆ ਦੱਸੇ ਕਿਹੜਾ ਹਰਬੰਸ ਸਿੰਘ ਅੱਜ ਜੋੜ ਤਿਆਰੀ ਰੱਖ ਯਾਰ, ਕਾਨਫਰੰਸ ਲਿਆ ਦੇ ਹਰਬੰਸ ਸਿੰਘ ਵੀ ਆਹ ਖੜਾ ਹਰਬੰਸ।
ਹੋਰ ਵਾਲੇ ਪੇਪਰ ਰੱਖੇ ਤੁਹਾਡੇ
ਹੋਰ ਮੈਂ ਤੁਹਾਨੂੰ ਹਜੇ ਕਰਦਾ।